ਬੇਬੇ, ਕਿਉਂ ਸਿਰ ਜਿਹਾ ਫੜ ਕੇ ਬੈਠੀ ਐ? ਨਾਲ ਤੂੰ ਮੈਨੂੰ ਐਂ ਗੱਲ ਦੱਸ ਵੀ ਇਹ ਕੋਈ ਗੱਲ ਹੁੰਦੀ ਐ? ਮਾੜਾ ਮੋਟਾ ਸਮਝਾ ਸਕਦੀ ਆ ਤੂੰ ਉਹਨੂੰ, ਵੱਡਾ ਗਾ ਮੈਥੋਂ, ਸਿਆਣਾ ਗਾ।
ਕੀ ਸਮਝਾਵਾਂ? ਤੇਰੇ ਭਾ ਦੀ ਮੈਂ ਕੁਛ ਕਹਿੰਦੀ ਨੀ, ਉਹਨੂੰ ਬਥੇਰਾ ਮੱਥਾ ਮਾਰਦੀ ਆ ਭਾਈ, ਜਦੋਂ ਮੇਰੀ ਗੱਲ ਹੀ ਨਹੀਂ ਸੁਣਦਾ। ਆਹ ਗੱਲ ਤਾਂ ਸ਼ਰਾਬ ਨਹੀਂ ਸੁਣਨ ਦਿੰਦੀ, ਜੇ ਸੋਫੀ ਹੋਵੇ ਨਾ ਤਾਂ ਗੱਲ ਦਿਮਾਗ 'ਚ ਵੜ ਜੇ।
ਉਹ ਤੜਕੇ ਤਾਂ ਸੋਫੀ ਹੁੰਦਾ, ਤੜਕੇ ਗੱਲ ਕਰ ਲਿਆ ਨਾਲ, ਜਦੋਂ ਰਾਤ ਕਿੰਨਾ ਜਲੂਸ ਕੱਢਿਆ ਉਹਨੇ, ਇਹ ਕਿੰਨਾ ਕੁਛ ਉਹਨੂੰ ਬੋਲਿਆ ਉਹ ਅਗਲੀ ਕਿਉਂ ਜਰੂਗੀ ਭਾਈ ਉਹਦੀ ਗੱਲ? ਨਾਲ ਤਾਂ ਰੋਟੀ ਪਾਣੀ ਕਰਕੇ ਦਿੰਦੀ ਆ ਉਹਨੂੰ, ਨਾਲੇ ਅੱਛਾ ਉਹਦੀਆਂ ਗੱਲਾਂ ਸੁਣੇ ਉਹ।
ਫਿਰ ਮੈਨੂੰ ਦੱਸ ਦੇ ਕੀ ਇਲਾਜ ਕਰਾਂ ਮੈਂ?
ਇਲਾਜ ਕੀ ਕਰੇ, ਜਦੋਂ ਤੜਕੇ ਸੋਫੀ ਹੁੰਦਾ ਬੇਬੇ, ਤੇਰਾ ਹੱਕ ਬਣਦਾ ਨਾ ਗੱਲ ਕਰ ਜਾਂ ਕਰਕੇ ਭਾਈ ਹਾਂ ਤੂੰ ਕਿਉਂ ਬਗਾਨੀ ਤੇ ਇਲਜ਼ਾਮ ਲਾਉਣਾਗਾ? ਦੱਸ ਤੈਨੂੰ ਉਹ ਦਾਰੂ ਪੀਣ ਲੱਗਦੀ ਹੈ ਬੇਬੇ।
ਮੈਂ ਬਹੁਤ ਮੱਥਾ ਮਾਰਦੀ ਆ ਪੁੱਤ, ਤੈਨੂੰ ਪਤਾ ਨਹੀਂ, ਮੈਂ ਪਾਸੇ ਬਾੜੇ ਚ ਲਿਜਾ ਲਿਜਾ ਵੀ ਉਹਦੇ ਨਾਲ ਮੱਥਾ ਮਾਰਿਆ ਵੀ ਮੁੰਡਿਆ ਐਂ ਟਾਈਮ ਪਾਸ ਨਹੀਂ ਹੋਣਾ ਜਿਵੇਂ ਤੂੰ ਕਰਦਾਗਾ, ਵੀ ਰੋਟੀ ਖਾਣੀ ਆ ਤੂੰ ਇਹਨਾਂ ਤੋਂ ਭਾਈ ਮਾੜੀ ਜ਼ਬਾਨ ਵੱਸ ਚ ਰੱਖਿਆ ਕਰ।
ਹਾਂ। ਉਹ ਤਾਂ ਅਗਲੀ ਆਪਦੇ ਪਰਿਵਾਰ ਵੱਲੋਂ ਪਹਿਲਾਂ ਦੁਖੀ ਆ, ਠੀਕ ਹੈ, ਉੱਥੇ ਜਾਂਦੀ ਨੀ ਗੀ, ਉਹਨੂੰ ਆਇਆ ਮੇਰਾ ਇੱਥੇ ਜੀ ਲੱਗਿਆਗਾ, ਤੇ ਉੱਤੋਂ ਹੁਣ ਇਹ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ, ਠੀਕ ਹੈ, ਇਧਰੋਂ ਵੀ ਦੁਖੀ ਆ, ਉਹਦਾ ਵੀ ਚਾਹੀਦਾ ਦਿਲ ਤਾਂ ਦੇਖੋ ਕਿ ਕੀ ਕਹਿੰਦਾਗਾ।
ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਇਹਨੇ ਕਿਹੜੇ ਵੇਲੇ ਦਾ ਝੋਲਾ ਫੜਾਤਾ ਉਹਨੂੰ ਸ਼ਰਾਬ ਵਾਲਾ, ਕਿਹੜੇ ਵੇਲੇ ਬੋਤਲਾਂ ਵੀ ਮੁੱਕ ਗਈਆਂ ਵਿੱਚੋਂ, ਮੈਨੂੰ ਤਾਂ ਆਹ ਚਾਰਜ ਲੱਗਿਆ ਪਿਆ।
ਉਹ ਮਾਂ ਐਵੇਂ ਗੱਪ ਮਾਰਦਾਗਾ, ਪਹਿਲਾਂ ਤੂੰ ਮੇਰੀ ਗੱਲ ਸੁਣ, ਠੀਕ ਹੈ, ਸ਼ਰਾਬ ਤਾਂ ਇਹ ਕਦੇ ਮੇਰੇ ਨੇੜੇ ਤੇੜੇ ਨਹੀਂ ਰੱਖਦਾ, ਠੀਕ ਹੈ, ਇਹਨੂੰ ਪਤਾ ਵੀ ਉਹ ਮੇਰੀ ਘਰ ਵਾਲੀ ਆ, ਜੇ ਉਹਨੂੰ ਸ਼ਰਾਬ ਫੜਾਉਂਗੀ ਤਾਂ ਇਹਨੂੰ ਪਤਾ ਲੱਗ ਜੂਗਾ, ਉਹਨੂੰ ਕਿਉਂ ਸ਼ਰਾਬ ਫੜਾਊਗਾ ਇਹ?
ਕੀ ਪਤਾ ਭਾਈ ਹੁਣ ਕਿਹੜਾ ਸੱਚਾ ਕਿਹੜਾ ਝੂਠਾ। ਉਹ ਚ ਮੈਂ ਤਾਂ ਜਦੋਂ ਬੋਲਦੇ ਸੁਣ ਲਏ ਤੇ ਝੋਲਾ ਜਿਹਾ ਚੱਕੀ ਫਿਰਦੇ ਸੀ ਕਿ ਇਹਦੇ ਚ ਸ਼ਰਾਬ ਹੈ।
ਬਾਕੀ ਹਾਂ।
ਰੱਬ ਜਾਣੇ ਹੁਣ ਸੀਗੀ ਕਿ ਨਾ ਸੀਗੀ।
ਪਿਆ ਦਾ ਬੇਬੇ ਬਾਹਰ ਆਇਆ ਹੋਊਗਾ, ਡੱਕ ਲੈਂਦਾ ਬਾਹਲਾ, ਪਤਾ ਲੱਗਦਾ ਨਹੀਂਗਾ, ਠੀਕ ਆ, ਦਾਰੂ ਬੰਨਣ ਤੇ ਮੈਂ ਦਲੇਰ ਹੋ ਜਾਂਦਾ ਉਹ ਤਾਂ ਬਾਅਦ ਚ ਆ ਕੇ ਘਰੇ ਜਲੂਸ ਕੱਢਦਾ, ਇਹਨੂੰ ਪਤਾ ਵੀ ਇਹ ਕਿਹੜਾ ਬੋਲਦੇ ਆ।
ਮੈਨੂੰ ਵੀ ਐਂ ਲੱਗਦਾ ਵੀ ਬੋਤਲਾਂ ਕੱਢ ਕੇ ਲੈ ਗਿਆ ਇਹ ਤੇ ਭੁੱਲ ਗਿਆ ਇਹ।
ਭੁੱਲ ਹੀ ਗਿਆ ਹੋਊਗਾ, ਦੱਬ ਦੁੱਬ ਦਿੱਤੀ ਹੋਊਗੀ, ਦੱਬ ਕੇ ਭੁੱਲ ਗਿਆ ਹੋਊਗਾ।
ਹਾਂ, ਹੋਰ ਹੁਣ ਤੂੰ ਤਾਂ ਪੀਂਦਾ ਨਹੀਂ ਤੇ ਫਿਰ ਸ਼ਰਾਬ ਘਰੋਂ ਗਈ ਕਿੱਧਰ?
ਤੇ ਹੋਰ ਕੀ ਆ, ਪਰਸੋਂ ਉੱਥੇ ਮੈਂ ਕਿੱਲਾ ਕੱਢਣ ਲੱਗਿਆ ਬਾੜੇ ਦੇ ਵਿੱਚ, ਕਿੱਲਾ ਕੱਢਣ ਲੱਗੇ ਤਾਂ ਬੋਤਲ ਨਿਕਲਿਆ ਹੀ।
ਬਸ ਫਿਰ ਐਂ ਤਾਂ ਤੁਰ ਕੇ ਭੁੱਲ ਗਿਆ। ਇਹਦੇ ਯਾਦ ਨਹੀਂ ਆਉਂਦੀ ਗੱਲ, ਮੁੜ ਕੇ ਹੋਰ ਗੱਲਾਂ ਚਲਾ ਲੈਂਦਾ ਦਿਮਾਗ।
ਹੋਰ ਕੀ ਹੈਗਾ। ਚੱਲ ਤੂੰ ਐਂ ਕਰ ਮਾੜਾ ਜਿਹਾ, ਠੀਕ ਆ, ਮੈਂ ਮਨਿੰਦਰ ਨੂੰ ਸਾਦਾ, ਉਹਨੂੰ ਮਾੜਾ ਜਿਹਾ ਸਮਝਾ ਕੇ ਕੋਈ ਗੱਲ ਨਹੀਂ ਪੁੱਤ, ਠੀਕ ਹੈ, ਵੀ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਉਹਨੂੰ ਸਮਝਾਵਾਂਗੇ ਵੀ ਸਾਨੂੰ ਪਤਾ, ਸਾਨੂੰ ਤੇਰੇ ਤੇ, ਉਹਨੂੰ ਮਾੜਾ ਜਿਹਾ ਐਂ ਹੌਸਲਾ ਦੇ ਦੀ ਵੀ ਸਾਨੂੰ ਪਤਾ ਵੀ ਇਹ ਐਵੇਂ ਇਹੋ ਗੱਪ ਮਾਰਦਾ ਸੀਗਾ ਵੀ ਤੈਨੂੰ ਉਹਨੇ ਦਾਰੂ ਨਹੀਂ ਫੜਾਈ, ਤੂੰ ਦਾਰੂ ਤੂੰ ਕਰਾਉਣਾ ਕੀ ਹੈਗਾ।
ਆਹੋ, ਉਹ ਤਾਂ ਮੈਨੂੰ ਪਤਾ ਹੀ ਐ, ਐਵੇਂ ਭਕਾਈ ਮਾਰਦਾਗਾ।
ਹੈ, ਉਹੀ ਤਾਂ ਗੱਲ ਆ।
ਬੋਲ ਮਾਰ ਉਹਨੂੰ।
ਮਨਿੰਦਰ ਆਉਂਦੀ ਹੋਊਗੀ, ਠੀਕ ਹੈ ਬੇਬੇ, ਗੱਲ ਕਰ ਲਿਓ ਨਾ। ਓ ਮਨਿੰਦਰ,
ਉਹੀ ਤਾਂ ਹੈ, ਨਾਲੇ ਸਾਰਾ ਦਿਨ ਕਲੇਸ਼ ਮਾੜਾ ਹੁੰਦਾ। ਉਰੇ ਆ ਪੁੱਤ, ਇੱਧਰ ਬਹਿ ਜਾ।
ਬੇਬੇ ਨੇ ਗੱਲ ਕਰਨੀ ਹੈ ਤੈਨੂੰ।
ਮੈਂ ਤੈਨੂੰ ਐਂ ਕਹਿਨੀ ਆ ਵੀ ਤੂੰ ਕੁਲਦੀਪ ਦੀ ਕਿਸੇ ਗੱਲ ਦਾ ਗੁੱਸਾ ਨਾ ਕਰ, ਉਹ ਤਾਂ ਹੈ ਹੀ ਇਹ ਜਿਹਾ।
ਮਾਂ, ਕਿਉਂ ਨਾ ਗੁੱਸਾ ਕਰਾਂ? ਤੁਸੀਂ ਤਾਂ ਐਂ ਕਹਿੰਦੇ ਨੇ ਵੀ ਹੈ ਹੀ ਇਹੋ ਜਿਹਾ। ਅੱਜ ਉਹਨੇ ਆਪਣੇ ਘਰੇ ਗੱਲ ਕੀਤੀ ਆ, ਪੀਤੀ ਚ ਚਾਰ ਬੰਦਿਆਂ ਕੋਲ ਗੱਲ ਕਰ ਦੂਗਾ ਇਹਨਾਂ ਵੀ ਸਾਡੀ ਬਹੂ ਤਾਂ ਦਾਰੂ ਪੀਂਦੀ ਹੈ, ਤੇ ਮੇਰੀ ਕਿੰਨੀ ਬੇਇੱਜ਼ਤੀ ਹੁੰਦੀ ਹੈ ਇਸ ਗੱਲ ਪਿੱਛੇ।
ਉਹੀ ਤਾਂ ਗੱਲ ਮੈਂ ਸਮਝਾਈ ਹੈ ਨਾ, ਉਹੀ ਬੇਬੇ ਨੂੰ ਮੈਂ ਸਮਝਾਈ ਨਾ ਵੀ ਉਹ ਤਾਂ ਕਮਲਾ, ਦਾਰੂ ਪੀ ਕੇ ਹੁਣ ਉਹਨੂੰ ਯਾਦ ਨਹੀਂ ਕੁਛ ਵੀ, ਠੀਕ ਹੈ।
ਐਂ ਕਾਹਨੂੰ ਕਮਲਾ?
ਤੈਨੂੰ ਵੀ ਇਹੀ ਗੱਲ ਦੱਸਦਾ ਵੀ ਰਾਤ ਜਿਹੜਾ ਕੁਛ ਹੋ ਗਿਆ, ਆਪਾਂ ਉਹਦੇ ਕੋਲੇ ਹੁਣ ਜਾ ਵੜਦੇ ਹਾਂ, ਹੈਂ, ਹੁਣ ਉਹਦੇ ਸੱਦ ਲੈਂਦੇ ਹਾਂ ਆਪਣੇ ਕੋਲੇ। ਗੱਲ ਕੀ ਹੈ, ਉਹਨੂੰ ਯਾਦ ਹੀ ਨਹੀਂ ਹੋਣਾ ਕੁਛ, ਭੁੱਲ ਗਿਆ ਹੋਊਗਾ।
ਫਿਰ ਚਲੋ ਤਾਂ
ਉਹ ਗੱਲ ਕਿਹਦੇ ਕੋਲ ਕਰੂ ਜਦੋਂ ਕੁਝ ਯਾਦ ਹੀ ਨਹੀਂ, ਤੂੰ ਕਿਉਂ ਉਸ ਗੱਲ ਦੀ ਟੈਨਸ਼ਨ ਲਈ ਐ?
ਕਿਉਂ, ਜੋ ਆਪਣੇ ਕੋਲ ਕਹਿ ਸਕਦਾ ਤੇ ਕਿਸੇ ਕੋਲ ਵੀ ਕਹਿ ਸਕਦਾ। ਇਹ ਚ ਮੇਰੀ ਬੇਇੱਜ਼ਤੀ ਨਹੀਂ, ਤੁਹਾਡੀ ਬੇਇੱਜ਼ਤੀ ਆ।
ਚੱਲ ਤੂੰ ਮੇਰੀ ਖਹਿੜਾ ਛੱਡ ਦੇ ਤੁਸੀਂ ਇਹ ਗੱਲ ਦਾ, ਮੈਂ ਉਹਨੂੰ ਸਮਝਾ ਦੂੰਗੀ ਆਪੇ।
ਇਹ ਪੱਤੇ ਕਾ ਗੱਲ ਹੁੰਦੀ ਐ।
ਜਦੋਂ ਉਹਨੂੰ ਆਪਦੀਆਂ ਬੋਤਲਾਂ ਧਰੀਆਂ ਦਾ ਨਹੀਂ ਪਤਾ ਵੀ ਮੈਂ ਕਿੱਥੇ ਧਰ ਕੇ ਭੁੱਲ ਗਿਆ।
ਮਾਂ ਜੇ ਇਹੀ ਲੱਛਣ ਕਰਨੇ ਆ ਤੁਹਾਨੂੰ ਕਿਹਾ ਭਾਈ ਆਪਦਾ ਅੱਡ ਹੋਇਆ, ਤੂੰ ਸਾਡੇ ਵੱਲ ਰਹਿ, ਤੈਨੂੰ ਆਪੇ ਸਾਂਭਾਂਗੇ। ਪਰ ਉਹ ਰੋਜ਼ ਆ ਕੰਜਰ ਕਲੇਸ਼ ਮੇਰੇ ਤੋਂ ਤਾਂ ਝੱਲਿਆ ਨਹੀਂ ਜਾਂਦਾ ਵੀ ਮੈਂ ਕਿੰਨਾ ਕੁ ਟਾਈਮ ਜਰੂੰਗੀ, ਦੱਸ ਮੈਂ।
ਉਹ ਰੋਜ਼ ਰੋਜ਼ ਨੂੰ ਤੈਨੂੰ ਕਿੱਥੇ ਕਹਤਾ, ਕੱਲ ਤਾਂ ਬੋਲਿਆ ਤੈਨੂੰ ਉਹ।
ਹਾਂ, ਇੱਕ ਦਿਨ ਪਹਿਲਾਂ ਵੀ ਲੱਸੀ ਪਿੱਛੇ ਮੇਰੇ ਨਾਲ ਲੜਿਆ, ਪੁੱਛ ਬੇਬੇ ਨੂੰ, ਲੱਸੀ ਪਿੱਛੇ ਲੜਿਆ ਮੇਰੇ ਨਾਲ ਹੈ। ਅੱਜ ਮੇਰੇ ਤੇ ਏਡਾ ਵੱਡਾ ਇਲਜ਼ਾਮ ਲਾਤਾ ਵੀ ਦਾਰੂ ਪੀਨੀ ਆ ਤੂੰ, ਇਹ ਕੀ ਗੱਲ ਹੁੰਦੀ? ਕੱਲ ਨੂੰ ਕੁਝ ਹੋਰ ਕਹਿ ਦੂਗਾ ਇਹ ਮੈਨੂੰ।
ਨਾ ਤੁਸੀਂ ਤਾਂ ਭਾਈ ਕਹਿਤਾ ਅੱਗੇ ਅੱਡ ਹੋ ਜਾਂਦੇ ਆ ਨਾ, ਮੈਨੂੰ ਲੋਕ ਬੇਸ਼ਰਮੀ ਦੇਣਗੇ, ਆਖਣਗੇ ਇਕੱਲੇ ਪੁੱਤ ਨੂੰ ਛੱਡ ਕੇ ਮਾਂ ਅੱਡ ਹੋ ਗਈ, ਉਹਨਾਂ ਦੇ ਮਗਰ ਲੱਗੀ ਫਿਰਦੀ ਆ।
ਦੇਖ ਲੈ,
ਮਾਂ ਲੋਕ ਫਿਰ ਹੁਣ ਨਾ ਬੇਸ਼ਰਮੀ ਦੇਣਗੇ ਜਦੋਂ ਇਹਨੇ ਕਿਹਾ ਭਈ ਹਾਂ ਵੀ ਤੂੰ ਤਾਂ ਦਾਰੂ ਪੀਨੀ ਆ, ਚਾਰ ਬੰਦਿਆਂ ਕੋਲ ਕਹਿਤਾ, ਤੈਨੂੰ ਬੁੜੀਆਂ ਆ ਕੇ ਪੁੱਛਣਗੇ ਵੀ ਤੁਹਾਡੀ ਬਹੂ ਦਾਰੂ ਪੀਂਦੀ ਆ, ਉਹ ਤਾਂ ਬੇਸ਼ਰਮੀ ਨਾ ਆਊਗੀ ਤੈਨੂੰ।
ਉਹ ਨਹੀਂ ਕਹਿੰਦਾ, ਉਹਨੂੰ ਆਪਦੇ ਘਰ ਦੀ ਇੱਜ਼ਤ ਦਾ ਪਤਾ ਹੈਗਾ, ਐ ਨਹੀਂ ਕਹਿੰਦਾ।
ਕੋਈ ਨਾ ਮੇਰੇ ਕੋਲੇ ਆਉਣ ਦੇ ਕਿਸੇ ਨੂੰ, ਹਾਂ ਆਪੇ ਕਹਿ ਦੂੰਗੀ ਮੈਂ, ਜਿਹੜੀ ਆਉਣ ਦੇ ਕੋਈ ਨੀ ਮੇਰੇ ਕੋਲ ਹੀ ਆਊਗੀ।
ਹਾਂ, ਜਿੱਦੇ ਕਿਹਾ ਵਾਲੇ ਉੱਦੇ ਫਿਰ ਤਾਂ ਦੇਖ ਲਾਂਗੇ, ਦੋ ਹੱਥ ਜਿਵੇਂ ਕਹਿ ਕੇ ਬਦਨਾਮੀ ਕਰਨ ਲੱਗ ਗਿਆ।
ਹੁਣ ਤਾਂ ਹੋਈ ਨਹੀਂ ਤੁਹਾਡੇ ਤੋਂ ਦੋ ਹੱਥ ਜੇ ਕੱਲ ਕਿਹਾ ਸੀ।
ਓਏ ਐ ਨਹੀਂ ਲੜ ਸਕਦੇ ਹੁੰਦੇ। ਉਹ ਨਸ਼ਾ ਪੀਤਾ ਸੀ ਉਹਦਾ ਯਾਰ,
ਕਿੰਨਾ ਕੁ ਨੂੰ ਸਮਝਾਉਣਾ ਵੀ ਆਪਦੇ ਹੱਥ ਨੇ ਪੀ ਲਿਆ ਕਰੇ, ਜਿਹੜੀ ਮਰਨੀ ਆ ਪੀਣੀ ਆ, ਵੀ ਦਿਨੇ ਤਾਂ ਨਾ ਪੀਆ ਕਰੇ।
ਉਹ ਬਾਹਰ ਪੀਤੀ ਹੋਊ ਉਹਨੇ ਦਾਰੂ ਕਿਸੇ ਨਾਲ, ਠੀਕ ਹੈ, ਉਹ ਦਲੇਰੀ 'ਚ ਹੋ ਕੇ ਦਾਰੂ ਦੀ ਇੱਕ ਅੱਧੀ ਬੋਤਲ ਉਹਨੂੰ ਫੜਾਤੀ ਹੋਊਗੀ, ਉਹ ਗਰਮੀ ਚ ਆ ਕੇ ਬਸ ਆਪਣੇ ਤੇ ਕੱਢਦੀ।
ਹੁਣ ਨੂੰ ਮੈਂ ਇਹਦਾ ਘਰ ਵਸਾਇਆ ਹੁੰਦਾ ਨਾ ਤਾਂ ਲੱਛਣ ਕਰਦਾ ਹੀ ਨਾ।
ਉਹ ਘਰ ਬਸੂ ਕਿਵੇਂ ਫਿਰ?
ਘਰ ਕਿੱਥੋਂ ਬਸੂਗਾ
ਉਹੀ ਗੱਲ ਮੈਥੋਂ ਕਹਾ ਲੈਂਦੀ ਆ, ਉਸ ਗੱਲ ਤੇ ਬੇਬੇ ਰੋਣ ਲੱਗ ਜਾਂਦੀ ਆ, ਬਸੂ ਕਿਵੇਂ? ਠੀਕ ਹੈ, ਜਦੋਂ ਤਾਂ ਰੋਕਣ ਦਾ ਟਾਈਮ ਸੀਗਾ ਵੀ ਉਹਨੂੰ ਰੋਕ ਦਿੰਦੇ, ਉਹ ਚੱਲ ਕੋਈ ਗੱਲ ਨੀ, ਕੋਈ ਗੱਲ ਨੀ, ਪੀ ਜਾਂਦਾ, ਚੱਲ ਕੋਈ ਗੱਲ ਨੀ, ਠੀਕ ਹੈ। ਤੇ ਹੁਣ ਰੁਕਦਾ ਨਹੀਂਗਾ, ਹੁਣ ਗੱਲ ਨੂੰ ਹੱਥ ਪਾਉਂਦਾ।
ਹੁਣ।
ਐਂ ਤਾਂ ਨਹੀਂ,
ਮੈਂ ਤਾਂ ਦੋਨੇ ਪਾਸੇ ਆਈ ਵੀ ਆ, ਨਾ ਤਾਂ ਸੋਨੂੰ ਛੱਡ ਸਕਦੀ ਆ ਨਾ ਉਹਨੂੰ। ਹੈ ਮੇਰੀ ਤਾਂ ਜਾਨ ਸਾਰਾ ਦਿਨ ਤੁਰਕ ਤੁਰਕ ਕਰਦੀ ਐ ਵੀ ਹੁਣ ਵੀ ਨਾ ਕਲੇਸ਼ ਪੈ ਜੇ, ਹੁਣ ਵੀ ਨਾ ਪੈ ਜੇ।
ਗੱਲ ਤਾਂ ਬੇਬੇ ਆਏ ਆ, ਠੀਕ ਆ, ਵੀ ਸਾਡਾ ਤਾਂ ਹੁਣ ਬਸਿਆ, ਜੇ ਇਹੋ ਜਿਹੀਆਂ ਗੱਲਾਂ ਕਰਕੇ ਹੁਣ ਉਹ ਆਪਣਾ ਉਜਾੜਨ ਤੱਕ ਆਊਗਾ ਤਾਂ ਅਸੀਂ ਤਾਂ ਬਈ ਆਪਦਾ ਸਮਾਨ ਚੱਕ ਕੇ ਅੱਡ ਹੋ ਜਾਂਗੇ, ਠੀਕ ਆ। ਵੀ ਹੁਣ ਤੈਨੂੰ ਪਤਾ ਇਹ ਵੀ ਬਿਮਾਰ ਹੋ ਕੇ ਹਟੀ ਆ, ਇਹ ਨਹੀਂ ਮੰਨਦੀ ਇੱਕ ਤਾਂ, ਠੀਕ ਆ, ਵੀ ਦਵਾਈ ਲਿਆਉਣੇ ਜਾ ਕੇ। ਮੇਰੀ ਗੱਲ ਸੁਣ, ਆਪਣਾ ਘਰ ਅੱਗੇ ਵੱਧਦਾ, ਆਪਾਂ ਡਾਕਟਰ ਕੋਲੇ ਜਾ ਕੇ ਪੁੱਛ ਤਾਂ ਆਈਏ, ਤੂੰ ਉਸ ਗੱਲ ਤੇ ਨਹੀਂ ਆਉਂਦੀ।
ਕੋਈ ਗੱਲ ਨਹੀਂ ਜਾਇਓ। ਕੱਲ ਤਾਂ ਏਡੀ ਵੱਡੀ ਗੱਲ ਹੋ ਗਈ, ਮੇਰਾ ਚਿੱਤ ਕਰਦਾ ਕਿਤੇ ਜਾਣ ਨੂੰ। ਲੈ ਕਹਿੰਦਾ ਤੂੰ ਤਾਂ ਦਾਰੂ ਪੀਨੀ ਆ, ਮੇਰੀਆਂ ਬੋਤਲਾਂ ਫੜ ਕੇ ਮੈਂ ਰੱਖੂੰਗਾ। ਲੈ ਵੇਖ ਲੈ ਕਿੱਡੇ ਕਿੱਡੇ ਇਲਜ਼ਾਮ ਲਾਉਂਦੇ ਆਪਣੀ ਤਾਂ ਲੜਾਈ।
ਤੂੰ ਮੇਰੀ ਹੈ ਲਾਡੀ,
ਹਾਂ
ਜੇ ਤੁਸੀਂ ਪਿੱਛੇ ਲੱਗਦੇ ਹੁੰਦੇ ਤਾਂ ਆਪਣੀ ਤਾਂ ਲੜਾਈ ਪੈ ਗਈ ਸੀ ਨਾ।
ਤੂੰ ਚੁੱਪ ਕਰ ਜਾ, ਤੂੰ ਦਾਰੂ ਦਾ ਨਾਮ ਨਹੀਂ ਲੈਣਾ, ਠੀਕ ਹੈ। ਜੇ ਜਵਾਕ ਹੋਣ ਵਾਲਾ ਹੀ ਹੋਇਆ, ਜਵਾਕ ਤੇ ਬੁਰਾ ਅਸਰ ਪਊਗਾ, ਕੱਲ ਨੂੰ ਉਹ ਵੀ ਦਾਰੂ ਪੀਣ ਲੱਗ ਜੂਗਾ, ਠੀਕ ਹੈ। ਚੁੱਪ ਚਾਪ ਤੂੰ ਆਪਦਾ ਦਾਰੂ ਵਾਲੀ ਗੱਲ ਦਿਮਾਗ 'ਚੋਂ ਹੀ ਕੱਢ ਦੇ ਬਸ।
ਮੈਂ ਤੈਨੂੰ ਐਂ ਕਹਿੰਦੀ ਸੀ ਵੀ ਆ ਤਾਂ ਚੱਲ ਜਿਹੜੀ ਆਪਣੀ ਲੜਾਈ ਹੋ ਗਈ ਹੋ ਗਈ, ਤੂੰ ਪੈਸੇ ਆੜਤੀਆਂ ਦੇ ਪੁੱਛਿਆ, ਪੁੱਛ ਕੇ ਉਹਨੂੰ ਦਵਾਈ ਬੂਟੀ ਦਵਾ ਲਿਆ, ਉਹ ਨਹੀਂ ਦਿੰਦਾ ਹੁਣ ਆਪਾਂ ਨੂੰ ਪੰਜੇ।
ਕਿੱਥੇ ਦੇਊਗਾ ਬੇਬੇ? ਚਿੱਟਾ ਜਵਾਬ ਤਾਂ ਦੇਗਾ, ਕਹਿੰਦਾ ਝੋਲਾ ਮਾਰਿਆ ਚਲਾ ਕੇ, ਕਹਿੰਦਾ ਮੈਂ ਨਹੀਂ ਦਿੰਦਾ ਦਵਾਈ।
ਤੂੰ ਆਪ ਜਾ ਆ ਆੜਤੀਆਂ ਦੇ,
ਜਾਣੀ ਪਊਗਾ ਮੈਨੂੰ ਹੁਣ, ਮੈਨੂੰ ਐਸ ਇਹਨੂੰ ਮੂਹਰੇ ਕਰਿਆ ਵਾ ਜਾ ਵੜਦਾ ਵੱਡੇ ਕਰਕੇ, ਠੀਕ ਹੈ। ਫਿਰ ਹੁਣ ਆਪ ਨੂੰ ਮੂਹਰੇ ਲੰਘਣਾ ਪਊਗਾ, 100 ਗੱਲਾਂ ਕਰੂਗਾ ਆੜ੍ਹਤੀ ਵੀ, ਕੋਈ ਗੱਲ ਨਹੀਂ, ਫਿਰ ਆਪ ਨੂੰ ਸੁਣਨੀਆਂ ਪੈਣੀਆਂ ਇਹਨੂੰ।
ਚੱਲ ਕੋਈ ਨਾ ਫਿਰ ਤੂੰ ਆਪਦੀ ਲੋੜ ਨੂੰ ਲਿਆਉਣੇ ਭਾਈ, ਤੈਨੂੰ ਲਿਆਉਣੇ ਪੈਣਗੇ, ਕਬੀਲਦਾਰੀ ਹੈ ਤੇਰੀ।
ਦੇਖ ਲੈ, ਗੱਲ ਸੁਣ ਲੈ, ਤੇਰਾ ਜੀ ਕਰਦਾ ਉਹਨੂੰ ਬੁਲਾ, ਜੀ ਕਰਦਾ ਉਹਨੂੰ ਨਾ ਬੁਲਾ, ਠੀਕ ਹੈ।
ਮੈਂ ਤਾਂ ਇਹੋ ਜਿਹੀ ਨੂੰ ਹੀ ਨਹੀਂ ਬੁਲਾਉਂਦੀ, ਮੂੰਹ ਲਾ ਕੇ ਰਾਜੀ ਨਹੀਂ ਤਾਂ
ਉਹ ਵੀ ਤੈਨੂੰ ਮੈਂ ਗੱਲ ਦੱਸਦਾ, ਪਰ ਜੇ ਅੱਜ ਤੋਂ ਬਾਅਦ ਤੈਨੂੰ ਉਹ ਕੋਈ ਚੱਜ ਦੀ ਚੀਜ਼ ਵੀ ਫੜਾਉਂਦਾ, ਕੋਈ ਲਿਆ ਕੇ ਰਾਸ਼ਨ ਪਾਣੀ ਵੀ ਫੜਾਉਂਦਾ, ਉਹ ਤੋਂ ਫੜਨਾ ਨਹੀਂ।
ਮੈਂ ਤਾਂ ਕੋਈ ਫੜਦੀ ਨਹੀਂ। ਰਾਸ਼ਨ ਕਿੱਥੋਂ ਲਿਆ ਕੇ ਦੇਊਗਾ? ਬੋਤਲਾਂ ਤਾਂ ਉਹਦੀਆਂ ਮੁੱਕਦੀਆਂ ਨਹੀਂਗਾ।
ਤੈਨੂੰ ਮੈਂ ਉਹੀ ਗੱਲ ਦੱਸਦਾ, ਬਸ ਮੈਂ ਰਾਸ਼ਨ ਪਾਣੀ ਉਹਨੂੰ ਹੀ ਕਹਤਾ, ਠੀਕ ਹੈ ਨਾ? ਲੱਗ ਗਈ ਸਮਝ? ਐਵੇਂ ਇਲਜ਼ਾਮ ਲਾਈ ਜਾਂਦਾ।
ਠੀਕ ਹੈ, ਬਸ ਏਦੋਂ ਮੁੜ ਕੇ ਉਹਨੂੰ ਕਿਹਾ ਮੈਨੂੰ ਵੱਧ ਘੱਟ ਨਾ ਬੋਲੇ ਬਸ।
ਚੱਲ ਮੈਂ ਜਾਂਦਾ, ਤੈਨੂੰ ਕੋਈ ਨਹੀਂ ਬੋਲਦਾ, ਤੂੰ ਚੁੱਪਚਾਪ ਨਹਾ ਕੇ ਤਿਆਰ ਹੋ ਕੇ ਬੈਠ ਜਾ, ਠੀਕ ਹੈ। ਮੈਂ ਆਉਣਾ, ਪੈਸੇ ਫੜ ਕੇ ਲੈ ਕੇ ਆਉਣਾ, ਆਪਾਂ ਡਾਕਟਰ ਦੇ ਚੱਲਦੇ ਹਾਂ। ਹੁਣ ਚੁੱਪ ਕਰ ਜਾ, ਬੋਲੀ ਨਾ ਕੁਛ।
ਦਵਾਈ ਲਿਆ, ਤੈਨੂੰ ਅਸੀਂ ਦੋਨੇ ਮਾਂ ਪੁੱਤ ਕਹੀ ਜਾਂਦੇ ਆ।
ਮੇਰੀ ਗੱਲ ਸੁਣੀ, ਤੇ ਕਮਲਾ ਹੈ ਤੇ ਮੇਰੀ ਸੁਣਦਾ ਨਹੀਂ। ਤੂੰ ਐਂ ਦੇਖ, ਪੈਸੇ ਫੜ ਕੇ ਲਿਆਊਗਾ, 4-5 ਹਜ਼ਾਰ ਰੁਪਇਆ ਦਵਾਈ ਤੇ ਗਾਲੂਗਾ, ਉਹੀ ਕੋਈ ਚੱਜ ਦੀ ਚੀਜ਼ ਘਰੇ ਲਿਆ ਦੇ, ਮੈਂ ਖਾ ਲੂੰਗੀ। ਕਿਉਂ ਡਾਕਟਰਾਂ ਪਿੱਛੇ ਪੈਂਦੇ ਤੁਸੀਂ?
ਕੋਈ ਨਾ, ਤੈਨੂੰ ਖਾਣ ਨੂੰ ਵੀ ਲਿਆ ਦਿਆਂਗੇ, ਖਾਣ ਨੂੰ ਕਿਹੜਾ ਤੈਨੂੰ ਜਵਾਬ ਦਿੰਨੇ ਆ। ਜਿਹੜਾ ਕੁਛ ਕਿਹਾ ਡਾਕਟਰ ਨੇ ਉਹ ਖਾਣ ਪੀਣ ਨੂੰ ਲਿਆਇਓ ਆਉਂਦੇ। ਐਵੇਂ ਕਮਲ ਮਾਰਦੀ ਆ, ਤੂੰ ਵੀ ਆਖੇ ਲੱਗ ਜਾ ਕਰ।
ਕੋਈ ਨਾ, ਚੱਲ ਠੀਕ ਆ, ਦੇਖਦੀ ਆ ਮੈਂ।
ਆਹੋ, ਹੋ ਜਾ ਤਿਆਰ, ਜੋ ਤੈਨੂੰ ਕਹਿ ਕੇ ਗਿਆ ਫਿਰ ਬੋਲੂਗਾ ਆ ਕੇ। ਨਾ ਇਹ ਸੁਣਦੀ ਆ ਨਾ ਉਹ ਆਉਂਦਾ ਲਾਲਾ ਲਾਲਾ ਕਰਦਾ ਬਾਹਰੋਂ। ਮੇਰੇ ਤਾਂ ਜਾਨ ਬਾਹਲੀ ਦੁਖੀ ਕਰ ਛੱਡੀ ਆ ਇਹਨਾਂ ਨੇ। ਪਤਾ ਨਹੀਂ ਰੱਬ ਮੇਰੇ ਕੀ ਬਦਲੇ ਲੈਂਦਾ ਗਾ।
ਕਹਿੰਦਾ ਇਹ ਵੀ ਬਣਦਾ ਹੱਲ, ਕਿਹਾ ਤਾਂ ਸੀ ਇਹਨੂੰ ਕਾਕੂ।
ਉਹ ਤਾਈ।
ਵੇ ਹਾਂ।
ਉਹ ਕੀ ਹੋਇਆ, ਕੱਲੀ ਬੋਲੀ ਜਾਨੀ ਆ? ਟਟਵਾਇਰ ਖੜਾ ਕਰਾ ਕੇ ਇੱਥੇ ਆਪ ਕੱਲੀ ਬੋਲੀ ਜਾਨੀ ਆ ਤੂੰ।
ਕੀ ਕਰਿਆ ਤੂੰ?
ਕੀ ਕਰਿਆ? ਮੈਂ ਜਾ ਕੇ ਹਿੱਸਾ ਮੰਗ ਲਿਆ।
ਆ।
ਉਹ ਬਹੇ ਜਿਹਨੂੰ ਮੈਂ ਦਾਰੂ ਫੜਾਈ ਸੀ, ਮੇਰੀ ਢੋਲੀ ਭਰੀ, ਗੱਲ ਜਿੱਥੋਂ ਵਧੀਆ।
ਅੱਛਾ ਅੱਛਾ।
ਮੈਨੂੰ ਕਹਿੰਦੀ ਮੈਂ ਸਾਂਭ ਦੂੰਗੀ।
ਹਾਂ ਠੀਕ ਹੈ।
ਤੇ ਪਤਾ ਹੀ ਨਹੀਂ ਮਿਲਿਆ ਹੀ ਨਹੀਂ ਕੁਛ, ਪਊਆ ਦਾ ਵੀ ਨਹੀਂ ਮਿਲਿਆ ਵਿੱਚ, ਮੈਨੂੰ ਪਤਾ ਹੀ ਨਹੀਂ ਕਿੱਧਰ ਖਤਮ ਕਰਤੀ।
ਨਾ ਦਾਰੂ ਨਹੀਂ ਮਿਲੀ ਤੇਰੀ?
ਹੋਰ 11 12 ਬੋਤਲਾਂ ਸੀ ਦੇਸੀ ਦਾਰੂ ਦੀਆਂ।
ਵੇ ਰੁੜ ਜਾਣਾ ਕਿਤੇ, ਆਪ ਤਾਂ ਨਹੀਂ ਪੀ ਗਈ?
ਮੈਨੂੰ ਤਾਂ ਆਪ ਐਂ ਲੱਗਦਾ, ਪਰ ਬੁੜੀ ਤਾਂ ਇੰਨੀ ਦਾਰੂ ਪੀ ਨਹੀਂ ਸਕਦੀ।
ਵੇ ਕੀ ਪਤਾ ਹੁੰਦਾ ਹੈ, ਬੁੜੀ ਨੇ, ਮੇਰੀ ਗੱਲ ਸੁਣ, ਪੀ ਨਹੀਂ ਸਕਦੀ, ਕੀ ਉਹਨੂੰ ਲੁਕੋ ਕੇ ਕਿਤੇ ਅੱਡ ਰੱਖਦੀ ਹੋਵੇ।
ਪਤਾ ਨਹੀਂ ਮੇਰੇ ਸਾਲ ਦਾ ਕੀ ਖਤਮ ਕਰਤਾ ਯਾਰ ਸਿਸਟਮ। 11 12 ਬੋਤਲਾਂ ਤਾਂ 50 ਬੰਦੇ ਨਹੀਂ ਪੀਂਦੇ, ਇੰਨੀ ਦਾਰੂ ਤਾਂ ਪੀ ਤਾਂ ਕਿਹੜੇ ਹਿਸਾਬ ਨਾਲ ਜਾਊਗੀ ਉਹ?
ਹੁਣ ਤੂੰ ਕਿੰਨੀ ਕੁ ਪੀ ਕੇ ਕਲੇਸ਼ ਕੀਤਾ?
ਮੈਂ ਤਾਂ ਅਜੇ ਦੋ ਤਿੰਨ ਪੈਗ ਹੀ ਲਾਏ ਸੀ, ਇੱਕ ਕਾਕਟਾ ਜਿਹਾ ਥਿਆ ਸੀ ਮੈਨੂੰ ਤਾਂ ਐਡਾ ਕਾ।
ਅੱਛਾ।
ਹੁਣ ਫਿਰਦਾ ਮੈਂ ਠੇਕੇ ਤੇ ਜਾਊਂਗਾ, ਪੈਸੇ ਲੈ ਆਇਆ ਘਰੋਂ ਚੱਕ ਕੇ ਵੀ ਜਾਣਾ ਹੁਣ।
ਅੱਛਾ, ਪੈਸੇ ਲੈ ਆਇਆ?
ਤੇ ਹੋਰ ਫਿਰ ਜਾਣਾ ਹੀ ਪਊਗਾ ਹੁਣ, ਤਾਂ ਕਿਵੇਂ ਹੱਚ।
ਵੇ ਤੇਰਾ ਤਾਇਆ ਤਾਂ ਠੀਕ ਹੀ ਹੈ, ਹੁਣ ਇੱਧਰ ਨੂੰ ਗਿਆ। ਆਹ ਡਾਕਟਰ ਜਿਹਦੇ ਭੇਜਿਆ ਸੀ ਆ ਨੀ ਆਪਣਾ ਹਾਂ, ਇਹਦੇ ਭੇਜਿਆ ਸੀ।
ਤੇਜੀ ਡਾਕਟਰ? ਹੂੰ
ਮੈਂ ਕਿਹਾ ਚੱਲ ਗੋਲੀ ਗੋਲੀ ਲੈ, ਤੈਨੂੰ ਪਤਾ ਹੈ, ਜਿਹੜਾ ਕਮਾਉਣ ਵਾਲਾ ਉਹ ਤਾਂ ਮੰਜੇ ਤੇ ਪਿਆ ਪੁੱਤ।
ਹੂੰ।
ਕੰਮ ਨਹੀਂ ਧੰਦਾ ਨਹੀਂ, ਹੁਣ ਮੈਂ ਮਾੜਾ ਮੋਟਾ ਤੇਰੇ ਸਾਹਮਣੇ ਕਰਿਆ ਆਉਣੀ ਆ ਜਿੰਨਾ ਕੁ ਮੈਥੋਂ ਹੁੰਦਾ।
ਚਲੋ ਤਾਂ ਕਰਿਆ ਆਉਣੀ ਆ।
ਹਾਂ
ਮੈਂ ਜ਼ਮੀਨ ਮੰਗੀ ਫੇਰ ਮੈਨੂੰ ਕਹਿੰਦੇ ਉਹ, ਮੈਂ ਕਿਹਾ ਮੈਂ ਤਾਂ ਵੇਚੂਗਾ ਹੁਣ ਆਪਦੀ।
ਹਾਂ, ਆਹ ਗੱਲ ਠੀਕ ਹੈ।
ਮੈਂ ਕਿਹਾ ਮੈਂ ਰਪਟ ਕਰਕੇ ਆਉਂਗੀ, ਮੈਨੂੰ ਮੇਰਾ ਹਿੱਸਾ ਨਹੀਂ ਦਿੰਦੇ।
ਤੂੰ ਕਹਿ ਚਾਹੇ ਮੇਰੀ ਜ਼ਮੀਨ ਮੈਂ ਵੇਚਾਂ ਚਾਹੇ ਰੱਖਾਂ ਚਾਹੇ ਅੱਗ ਲਾਵਾਂ, ਕੁਛ ਮਰਜ਼ੀ ਕਹਾਂ, ਚਾਹੇ ਮੈਂ ਕਿਸੇ ਨੂੰ ਦੇਵਾਂ, ਤੁਸੀਂ ਮੇਰਾ ਹਿੱਸਾ ਵੰਡ ਦਿਓ ਕਹਿ।
ਹੂੰ। ਦੇਖ ਲੈ ਤੂੰ, ਐ ਮੇਰਾ ਹੱਕ ਵੀ ਨਹੀਂ ਮਿਲ ਰਿਹਾ ਮੈਨੂੰ। ਮੇਰੇ ਸਾਲ ਦਾ ਇਹ ਆਪਦਾ ਕਿੱਥੋਂ ਦੇ ਦੇਣਗੇ ਮੈਨੂੰ?
ਭਾਈ ਤੇਰੀ ਮਾਂ ਦੀ ਗਲਤ ਗੱਲ ਹੈ ਹਨਾ, ਦੇਖ ਲੈ ਵੀ ਤੇਰੇ ਬਾਰੇ ਜਮਾ ਨਹੀਂ ਸੋਚਦੀ।
ਉਹ ਬਹੂ ਜੀ ਉਹਦੇ ਮੈਨੂੰ ਕਹਿੰਦੀ ਕਹਿੰਦੀ ਕਿ ਮੈਨੂੰ ਦਾਰੂ ਫੜਾ ਦੇ।
ਹਾਂ। ਅੱਛਾ।
ਮੈਂ ਫੜਾਤੀ।
ਹੂੰ।
ਮੁੜ ਕੇ ਕਹਿੰਦੀ ਜਦੋਂ ਤੈਨੂੰ ਲੋੜ ਹੋਈ ਮੈਂ ਤੈਨੂੰ ਫੜਾ ਦੂੰਗੀ। ਆਖੇ ਇੱਥੇ ਤਾਂ ਦਾਰੂ ਆਏ ਹੋਈ ਜਾਓ ਜੀ। ਮੈਨੂੰ ਤਾਂ ਇਹਨਾਂ ਦਾ ਇਹਨੇ ਆਪਦੇ ਪੇਕਿਆਂ ਨੂੰ ਫੜਾਤੀ। ਤੇ ਮਾਂ ਦੀ ਸੁਣ ਲਾ, ਮਾਂ ਉਹਨਾਂ ਦੇ ਪੱਖ 'ਚ ਬੋਲੇ ਤੇ ਮੁੜ ਕੇ ਬਹੂ ਜੀ ਚੁੱਕਣ ਲੱਗ ਗਈ, ਊ ਊ ਐਂ ਕਰਨ ਲੱਗੀ।
ਅੱਛਾ, ਜਾਣ ਕੇ ਅਕੇ ਉਲਟਾ ਚੋਰ ਕਤਵਾਲ ਨੂੰ ਡਾਟੇ, ਉਹ ਗੱਲ ਹੈ ਇਹਦੀ ਹੈ, ਉੱਤੋਂ ਦੀ ਪੈਂਦੀ ਹੈ ਜਾਣ ਕੇ ਵੀ ਮੈਨੂੰ ਨਾ ਕਹਿ ਦੇਣਾ।
ਹੋਰ
ਸਹੀ ਗੱਲ ਹੈ, ਕੀਤੇ ਤੇ ਭਰਾ ਭਰੂ ਪੀਂਦਾ ਹੋਵੇ, ਉਹਨਾਂ ਨੂੰ ਫੜਾਤੀ ਹੋਵੇ,
ਕੀ ਪਤਾ ਵੇਚ ਹੀ ਦਿੱਤੀ ਹੋਵੇ। 12 ਬੋਤਲਾਂ ਮੇਰੇ ਸਾਲੇ ਦੀਆਂ 1200 ਦੀਆਂ, ਜੇ 100 ਦੀ ਵੀ ਵੇਚੀ ਹੋਵੇ।
ਵੇਚਤੀ ਹੋਵੇ। ਹਾਂ, ਮੈਂ ਤਾਂ ਆਪਦਾ ਵੀ ਨਹੀਂ ਉਹਦੇ ਜਿੱਦਾਂ ਤੈਨੂੰ ਮੈਂ ਦੱਸੀ ਜਾਂਦੀ ਆਂ, ਆਏਂ ਆਈ ਜਿਵੇਂ ਕੋਈ ਪੂਰੀ ਨਸ਼ੇ ਦੀ ਹੁੰਦੀ ਆ ਰੱਜੀ। ਹਾਂ, ਦੂਰੋਂ ਹੀ ਸਤਿ ਸ੍ਰੀ ਅਕਾਲ ਜੀ ਮੇਰੇ ਤਾਂ ਮੱਥੇ 'ਚ ਮਾਰੀ ਭਾਈ, ਮੈਨੂੰ ਤਾਂ ਭੋਰਾ ਚੰਗੀ ਨੀ ਲੱਗੀ।
ਅੱਜ ਕੱਲ੍ਹ ਦੀਆਂ ਦਾ ਵਸਾਹ ਵੀ ਹੈ ਨਹੀਂ ਤਾਈ।
ਹਾਂ, ਨਾ ਨਾ, ਕੋਈ ਪਤਾ ਨਹੀਂ ਭਾਈ ਅੱਜ ਕੱਲ੍ਹ ਦੇ ਨਾਲ।
ਮੈਂ ਮਾੜੀ ਪੈਰ ਬਾਹੀ ਕਰਕੇ ਨਾ ਦੇਖਾਂ ਦੁਬਾਰੇ ਦਾਰੂ ਦੂਰੂ ਫੜਾ ਕੇ ਕਿਰਾਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਤੂੰ ਦਾਰੂ ਫੜਾ ਦੇ ਤੇ ਇੱਕ ਦਿਨ ਉਹਨੂੰ ਕਹਾਂ ਮੈਂ ਜਾਣਾ, ਜਦੋਂ ਉਹ ਵੜ ਗਈ ਅੰਦਰ ਤੂੰ ਲੁਕ ਜੀ,
ਹੂੰ ਹੂੰ ਖਤਮ ਹੋ ਜਾ।
ਛਿਤਮ ਹੋ ਜਾ, ਉਹਨੂੰ ਆਏਂ ਨਾ ਪਤਾ ਲੱਗੇ ਵੀ ਸਾਡਾ ਕਾਕਾ ਨਾ ਘਰੇ ਹੈ ਕਿ ਬਾਹਰ ਹੈ।
ਇਹ ਸਕੀਮ ਲਾ।
ਹਾਂ, ਇਹ ਸਕੀਮ ਤੇਰੀ ਸਹੀ ਆ।
ਤੇ ਬਾਕੀ ਮੈਂ ਤੈਨੂੰ ਐਂ ਕਹਿਨੀ ਆ ਤੇ ਚੱਲ ਮੈਂ ਕਰਾ ਤਾਂ ਦਊਂਗੀ ਤੇਰਾ ਰਿਸ਼ਤਾ, ਠੀਕ ਹੈ?
ਕਿਹੜਾ ਤੂੰ ਕਰਾਏਂਗੀ? ਨਹੀਂ ਤੇਰੇ ਵੱਸ ਦੀ ਗੱਲ ਨਹੀਂ ਤਾਈ, ਗੱਲਾਂ ਹੀ ਬਸ ਗੱਲਾਂ ਦਾ ਕੜਾਹ ਬਣਾਉਣ ਵਾਲੀ ਆ ਤੂੰ।
ਵੇ ਗੱਲਾਂ ਦਾ ਕੜਾਹ ਕਿਉਂ? ਦੇਖ ਕੁੜੀ ਤਿਆਰ ਸੀ, ਦੇਖ ਲੈ ਛੋਟੀ ਜਿਹੀ ਉਮਰ ਦੀ ਹੈ, ਪੱਕੀ ਗੱਲ ਕਰ ਲਈ, ਉਹਦਾ ਭਰਾ ਮੇਰੀਆਂ ਮਿੰਨਤਾਂ ਕਰੇ ਤੇ ਭਾਈ ਤੂੰ ਤਾਂ ਫਿਰ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਤੇ ਹੁਣ ਮੈਂ ਚੱਲ ਛੱਡ ਪਰੇ, ਉਹ ਤਾਂ ਹੋ ਗਿਆ ਹਵਾ ਗਿਆ,
ਉਹਦਾ ਰੇਟ ਹਾਈ ਹੋ ਗਿਆ, ਅੱਧੇ ਅੱਧੇ ਕਿੱਲੇ ਤੇ ਮੰਨ ਜਾਂਦੀ ਤਾਂ ਠੀਕ ਸੀ, ਤਾਂ ਪੂਰਾ ਕਿੱਲਾ ਮੰਗਦੀ ਆ।
ਰੇਟ ਆਹੀ ਹੋ ਗਿਆ। ਹੈ ਵੀ ਕਿੱਥੋਂ ਅੱਧ ਸੀ ਫਿਰ ਕੁੜੀ ਹੈ।
ਅੱਧ ਨੂੰ ਹੁਣ ਮੇਰੇ ਕਿਹੜਾ ਖੁਰਕ ਪਈ ਆ ਤਾਈ।
ਨਹੀਂ ਐ ਨਹੀਂ ਕਹਿੰਦੀ ਪੁੱਤ, ਖੁਰਕਦਾ ਨਹੀਂ ਕਹਿੰਦੀ। ਅੱਜ ਕੱਲ ਤੈਨੂੰ ਪਤਾ ਉਮਰਾਂ ਅਮਰਾਂ ਦੇਖਦੇ, ਅੱਜ ਕੱਲ ਦੀਆਂ ਕੁੜੀਆਂ 100 ਲੱਗ ਜਾਂਦੀਆਂ। ਵੀ ਅੱਗੇ ਤਾਂ ਕਹਿੰਦੇ ਹੁੰਦੇ ਸੀ 10 ਸਾਲ ਵੱਡਾ ਹੋਵੇ ਮੁੰਡਾ ਫਿਰ ਚੱਲਦਾ ਕੁੜੀ ਤੋਂ ਹੈ। ਸਾਡੇ ਟਾਈਮ ਤਾਂ ਆਹ ਸੀ ਭਾਈ ਹੈ, ਹੁਣ ਦੀਆਂ ਤੈਨੂੰ ਪਤਾ ਅੱਜ ਕੱਲ ਦੀਆਂ ਦੇਖਦੀਆਂ ਨਹੀਂ ਕਰਦੀਆਂ ਨਹੀਂ ਕੁਛ।
ਉਹ ਤਾਈ ਇਹ ਤੁਹਾਡੇ ਟਾਈਮ 10-10 ਸਾਲ ਵੱਡੀਆਂ ਨੇ ਵਿਆਹੁੰਦੇ ਸੀ, ਫਿਰ ਤੇਰੇ ਨਾਲ ਦੀਆਂ ਰੰਡੀਆਂ ਵੀ ਸਾਰੀਆਂ ਹੋਈਆਂ ਫਿਰਦੀਆਂ। ਆਹ ਦੇਖ ਤੂੰ ਹਜੇ ਵਧੀਆ ਪਈਆਂ ਤੇ ਤਾਇਆ ਦੇਖ ਲੈ ਕਿਵੇਂ ਹੋਇਆ ਪਿਆ।
ਵੇ ਪੁੱਤ ਚੱਲ ਆ ਤਾਂ ਛੱਡ ਪਰੇ, ਪਹਿਲਾਂ ਵਾਲੀ ਤਾਂ ਜਿਹੜੇ ਹੋ ਗਿਆ ਹਵਾ ਗਿਆ, ਉਹ ਤਾਂ ਪਹਿਲਾਂ ਵਾਲਾ ਟਾਈਮ ਸੀ। ਤੂੰ ਹੁਣ ਐਂ ਦੱਸ, ਤੇਰਾ ਰਿਸ਼ਤਾ ਕਰਾਵਾਂ ਮੈਂ?
ਉਹ ਤਾਈ ਕਰਾ ਰਿਸ਼ਤਾ ਤਾਂ, ਤੇ ਹੋਰ ਉਹਦੇ ਤਾਂ ਖੜਾ ਮੈਂ, ਸ਼ਰੀਕਾਂ ਦਾ ਕਾਲਜਾ ਫੂਕਣਾ ਮੈਂ। ਤੂੰ ਦੇਖੀ ਜਾਈ ਮੇਰੇ ਸਾਲ ਦਾ, ਜਿਹੜੇ ਕਹਿੰਦੇ ਸੀ ਨਾ ਤੇਰਾ ਕੁਝ ਬਣਦਾ ਨਹੀਂ, ਉਹਨਾਂ ਦਾ ਮੂੰਹ ਫੜ ਫੜ ਕੇ ਲੱਡੂ ਪਾਉ ਉਹਨਾਂ ਦੇ ਮੈਂ।
ਵਿਆਹ ਕਰੀਏ ਗੱਲ ਮੇਰੇ ਦਿਲ ਦੀ ਤੂੰ। ਮੈਂ ਤਾਂ ਤੈਨੂੰ ਕਿੱਦਾਂ ਦੀ ਕਹੀ ਜਾਂਦੀ ਸੀ ਵੀ ਇਹਨਾਂ ਦੀ ਹਿੱਕ ਤੇ ਦੀਵਾ ਮਚਾ ਤੂੰ ਹੈ, ਤੂੰ ਉਦਾਂ ਦੀ ਮੇਰੀ ਗੱਲ ਹੀ ਨਹੀਂ ਸੁਣੀ। ਚੱਲ ਛੱਡ ਪਰੇ, ਹੁਣ ਮੇਰੀ ਨਿਗਾਹ 'ਚ ਕੁੜੀ ਹੈਗੀ ਐ, ਵਧੀਆ ਕੁੜੀ ਐ, ਤੇ ਮੈਂ ਕਰਾ ਦੂੰ। ਪਰ ਗੱਲ ਇੰਨੀ ਐ ਪੁੱਤ, ਤੈਨੂੰ ਪਤਾ ਤੇਰਾ ਤਾਇਆ ਤਾਂ ਮੰਜੇ ਤੇ ਪਿਆ ਹੈ, ਮੇਰੇ ਕੋਲ ਪੈਸਾ ਧੇਲਾ ਨਹੀਂ ਜਾਣ ਆਉਣ ਵਾਸਤੇ, ਤੇ ਜੇ ਤੂੰ ਮੈਨੂੰ ਪੈਸੇ ਦੇ ਜੇ ਥੋੜੇ ਜਿਹੇ।
ਉਹ ਪੈਸੇ ਧੇਲੇ ਦੀ ਤਾਂ ਗੱਲ ਨਹੀਂ, ਪਰ ਗੱਲ ਤਾਂ ਪੱਕੀ ਕਰ ਮੇਰੇ ਨਾਲ, ਕਿਸੇ ਬੰਨੇ ਲਾ ਤਾਂ ਸਹੀ ਗੱਲ ਨੂੰ।
ਲੈ, ਭਲਾ ਐਂ ਦੱਸ, ਤੇਰੀ ਤਾਈ ਨੇ ਕਦੇ ਕੱਚੀ ਗੱਲ ਕਰੀ ਐ?
ਨਿਬੜਦਾ ਤਾਂ ਹੈ ਨਹੀਂ ਗੱਲ ਚ।
ਐਂ ਦੱਸ।
ਕੱਚੀ ਨਿਕਲ ਗਈ ਪਹਿਲਾਂ, ਕੁੜੀ ਵੀ ਕੱਚੀ ਨਿਕਲ ਗਈ ਹੱਥੋਂ, ਨਾਲੇ ਕਹਿੰਦੀ ਆ ਛੋਟੀ।
ਨਿਕਲੀ ਨਹੀਂ ਪਹਿਲਾਂ, ਤੂੰ ਕੱਢੀ ਹੱਥੋਂ ਗੱਲ ਇਹ, ਮੇਰੇ ਕੰਨੀਓ ਤਾਂ ਪੱਕੀ ਗੱਲ ਸੀ, ਮੈਂ ਤਾਂ ਤੇਰੀਆਂ ਬਹੁਤ ਮਿੰਨਤਾਂ ਕਰੀਆਂ।
ਤੂੰ ਕੀ ਕਰਾਂ ਹੁਣ, ਮੇਰੀ ਗੱਲ ਸੁਣ, ਐਂ ਤਾਂ ਮੈਂ ਸਾਰਾ ਕੁਝ ਮੇਰਾ ਹੀ ਆੜਤੀਆਂ ਦੇ ਮੂਹਰੇ ਜਾਨਾ ਕਰਦਾ, ਐਂ ਤਾਂ ਮੈਂ ਮੰਨ ਕੇ ਚੱਲ ਵੀ ਵਿਆਜੂ ਵੀ ਚੱਕ ਲਊ 5-4 ਲੱਖ ਰੁਪਏ, ਤੈਨੂੰ ਲੋੜ ਆ ਤਾਂ ਇਹਦੇ ਕੋਈ ਆਪਰੇਸ਼ਨ ਪ੍ਰੂਸ਼ਨ ਕਰਾਉਣਾ ਕਰਾ ਦੇਣਾ, ਪਰ ਮੇਰਾ ਘਰ ਵੱਜਦਾ ਤਾਂ ਕਰ ਦੇ।
ਹਾਂ ਚੱਲ ਕਰ ਦੂੰਗੀ, ਚੱਲ ਤੂੰ ਮੈਨੂੰ ਹੁਣ ਦੇ ਕੇ ਜਾ ਪੈਸੇ ਫਿਰ, ਤੇ ਮੈਂ ਤੜਕੀ ਵੱਜਾਂ।
ਉਹ ਪੈਸਿਆਂ ਦੀ ਤਾਂ ਤਾਈ ਕੀ ਗੱਲ ਆ, ਪੈਸੇ ਤਾਂ ਲੈ ਲਾ, ਪੈਸੇ ਤਾਂ ਕੀ ਇਹ ਮੇਰੇ ਸਾਲ ਦਾ ਹਿੱਕ ਤੇ ਧਰ ਕੇ ਲੈ ਕੇ ਜਾਣੇ ਕਾਗਜ਼ ਹੀ ਆ।
ਹਾਂ
2 4 6 ਕਿੰਨੇ ਦੇਵਾਂ? 8 10 10 ਲੈ ਲਾ ਕਿ ਹੋਰ ਦੇਵਾਂ?
ਦੇ ਦੇ, ਤੇਰੀ ਮਰਜ਼ੀ ਹੈ ਜਿੰਨੇ ਦੇ ਦੇ। ਜੇ ਵੱਧ ਕਰ ਦਿੰਦਾ ਬਾਹਲੀ ਸੋਹਣੀ ਗੱਲ ਸੀ ਤੇਰੇ ਤਾਏ ਨੂੰ ਕਹੀ।
10 ਆ ਲੈ ਲਾ, ਲੈ 4 6 8 10 20 ਲੈ ਲਾ ਚੱਲ, ਆ ਮੇਰੇ ਕੋਲੇ ਰਹਿ ਗਿਆ 20-25 ਹਜ਼ਾਰ ਰੁਪਏ ਦੇ ਨਾਲ, ਫਿਰ ਮੈਂ ਉਹਦਾ ਚਲਾਉਣਾ ਖਰਚਾ ਪਾਣੀ।
ਹਾਂ ਚੰਗਾ ਚੱਲ ਠੀਕ ਹੈ, ਚੱਲ ਠੀਕ ਹੈ, ਕੋਈ ਨਾ, ਤੂੰ ਆ ਖਰਚਾ ਪਾਣੀ ਚਲਾ ਲੈ, ਤੇ ਹੁਣ ਮੈਂ ਤੜਕੀ ਵੱਜੂਗੀ, ਠੀਕ ਹੈ ਨਾ?
ਕਰਾ ਦੇ ਹੱਲ ਬਸ ਮੇਰਾ।
ਹੁਣ ਤਾਂ ਹੋ ਗਿਆ ਕਿ ਵੇਲਾ ਰੁੜ ਜਾਣਾ, ਜੇ ਤੂੰ ਤੜਕੇ ਦਾ ਆ ਜਾਂਦਾ ਮੈਂ ਤੜਕੇ ਦੀ ਨਾ ਵਗ ਜਾਂਦੀ ਉੱਥੇ।
ਤੜਕੇ ਮੇਰਾ ਸਰੀਰ ਨਹੀਂ ਬਣਦਾ, ਇੱਕ ਦਲੇਰੀ ਤਾਂ ਮੈਂ ਇਸ ਵੇਲੇ ਫੜਦਾ ਪੈਗ ਲਾ ਕੇ, ਤੜਕੇ ਨਾ ਮੈਥੋਂ ਰੁਪਈਆ ਮੰਗ ਲਈ, ਉਦੋਂ ਨਹੀਂ ਦਿੱਤਾ ਜਾਂਦਾ ਮੈਥੋਂ।
ਚੱਲ ਤੜਕੇ ਨਹੀਂ ਮੰਗਦੀ। ਗੱਲ ਸੁਣ ਮੇਰੀ, ਜਦੋਂ ਮੈਂ ਤੇਰਾ ਵਿਆਹ ਕਰਾਤਾ ਨਾ, ਉਦੋਂ ਨਾ ਉਹਦੇ ਮੂਹਰੇ ਸ਼ਰਾਬੀ ਸ਼ਰੂਬੀ ਜਿਹਾ ਵਾਲਾ ਹੋਈ ਚੰਗਾ ਕੁੜੀ ਮੂਹਰੇ।
ਨਾ ਨਾ, ਉਹ ਤਾਂ ਨਹੀਂ ਮੈਂ ਇਹੋ ਜਿਹਾ ਵਿਹਾਰ ਕਰਦਾ, ਉਹ ਤਾਂ ਹਿਸਾਬ ਨਾਲ ਚੱਲੂ, ਮੈਂ ਬਾਹਰੋਂ ਮਾੜੀ ਮੋਟੀ ਪੀ ਕੇ ਆ ਜਾ ਕਰੂੰ, ਲੈਚੀਆਂ ਲੂਚੀਆਂ ਖਾ ਕੇ।
ਹਾਂ ਬਾਹਰੋਂ ਪੀ ਕੇ ਤੇ ਇਹਨਾਂ ਨੂੰ ਖਿੱਚ ਕੇ ਰੱਖੀ ਡਾਂਗ, ਹਾਂ।
ਇਹਨਾਂ ਨੂੰ ਤਾਂ ਮਾਰ ਮਾਰ ਡਾਂਗਾ ਕੋਠਾਂ ਤੇ ਦੇਖੀ ਜਾਣਾ, ਲਾਲਾ ਲਾਲਾ ਹੋ ਜੂ ਕਰਾ ਤਾਂ।
ਲਾਡੀ ਵਾਲਾ ਚਾਂਬਲਿਆ ਪਿਆ, ਤੈਨੂੰ ਕਿਵੇਂ ਲੱਗਦਾ? ਲਾਡੀ ਨੂੰ ਆਇਆ ਵੀ ਇਹਦਾ ਵਿਆਹ ਨਾ ਹੋਵੇ, ਗਾਹਾਂ ਉਹਦੀ ਬਹੂ ਨੂੰ ਆਇਆ, ਬਾਹਲੀ ਬੇਈਮਾਨਣੀ ਤਾਂ ਬਹੂ ਐ, ਵੀ ਇਹਦਾ ਵਿਆਹ ਨਾ ਹੋਵੇ, ਸਾਰਾ ਕੁਝ ਆਪਣੇ ਕੋਲੇ ਆ ਜਾਊਗਾ।
ਤੂੰ ਦੇਖੀ ਤਾਂ ਜਾਈਂ, ਜਦੋਂ ਮੇਰਾ ਵਿਆਹ ਹੋ ਗਿਆ ਘਰੇ ਕੰਧ ਕੱਢ ਦੂੰ ਮੇਰੇ ਸਾਲੇ, ਕੰਧਾਂ 'ਚ ਹੀ ਵੱਜੇ ਫਿਰਨਗੇ, ਬਾਥਰੂਮ ਲੈਟਰਿੰਗ ਆਪਦੇ ਵਾਲੇ ਪਾਸੇ ਕਰੂੰ, ਟੋਆ ਪੱਟ ਕੇ ਲੈਟਰਿੰਗ ਜਾਣਾ ਪਿਆ ਕਰੂ।
ਹਾਂ, ਵਧੀਆ ਸਮਾਂ। ਹਾਂ, ਵੀ ਐਂ ਕਰੀ, ਇੱਧਰਲਾ ਪਾਸਾ ਲੈ ਲਈ।
ਹਾਂ, ਇੱਧਰ ਲੈ ਲਊਂ,
ਹਾਂ, ਤੇ ਟੂਟੀ ਇਧਰੋਂ ਪਾਇਪ ਐਂ ਪਾ ਕੇ ਨਾ ਐਂ ਕਰ ਲਈ ਆਪਦੇ ਕਨੀ, ਲੈਟਰਨ ਬਾਥਰੂਮ ਹੈਗਾ, ਦਫਾ ਹੋਵੇ।
ਬਾਹਲੀਆਂ ਬਦੀਆਂ ਕਰਦੇ ਆ ਮੇਰੇ ਨਾਲ।
ਹਾਂ,
ਤੂੰ ਦੇਖੀ ਜਾਈਂ, ਹਿੱਕ ਤੇ ਮੂੰਗ ਮੈਂ ਦੜੂੰ ਦੜੂੰ।
ਬਸ ਠੀਕ ਹੈ, ਵਧੀਆ।
ਉਹ ਲਾਡੀ ਵੀ ਬੋਲੇ ਮੈਨੂੰ ਆਏ ਆਏ ਲੈ ਦੇਖ ਲੈ ਬਹੂ ਮਗਰ ਲੱਗ ਕੇ। ਮੈਂ ਕਿਹਾ ਮੈਂ ਕਮਲਾ ਤਾਂ ਨਹੀਂ, ਇੰਨਾ ਚਿਰ ਹੋ ਗਿਆ ਮੈਨੂੰ,
ਲਾਡੀ ਤਾਂ ਪੂਰਾ ਚਮਚਾ ਬਣਿਆ ਪਿਆ, ਤੈਨੂੰ ਕਿਵੇਂ ਲੱਗਦਾ? ਹਾਂ ਹਾਂ
ਇੰਨਾ ਚਿਰ ਹੋ ਗਿਆ ਦਾਰੂ ਪੀਂਦੇ ਨੂੰ। ਤਾਈ ਮੇਰੀ ਗੱਲ ਸੁਣ ਲੈ, ਅੱਜ ਤੱਕ ਤਾਂ ਗਮਾਚੀ ਨਹੀਂ, ਅੱਜ ਤੱਕ ਤਾਂ ਦੱਬੀ ਨਹੀਂ ਗਈ। ਮੈਨੂੰ ਪਤਾ ਲਾਡੀ ਪੀਂਦਾ ਨਹੀਂ ਦਾਰੂ, ਮਲਾਜਾ ਪੂਰ ਸਕਦਾ,
ਭਾਈ, 100% ਜਿਹੜੀ ਤੈਨੂੰ ਗੱਲ ਦੱਸੀ ਹੈ ਵੀ ਉਹਨਾਂ ਦੀ ਬਹੂ ਦੀ ਹੇਰਾ ਫੇਰੀ ਹੈ। ਹਾਂ ਹਾਂ, ਹੇਰਾ ਫੇਰੀ ਹੈ।
ਕੁਛ ਨਾ ਕੁਛ ਤਾਂ ਹੋ ਗਿਆ। ਚਲਾ ਮੇਰਾ ਕੰਮ ਕਰ ਦੇ।
ਚੱਲ ਮੇਰੀ ਗੱਲ ਸੁਣ, ਤੇਰਾ ਕੰਮ ਕਰ ਤੂੰ ਪੱਕਾ ਹੈ, ਹੁਣ ਤੂੰ ਜਾ ਘਰੇ।
ਉਹ ਮੈਂ ਤਾਂ ਵਗ ਜਾਣਾ, ਮੇਰੇ ਹੀ ਵਿਹੜੇ 'ਚ ਕਰਾ ਦੇ ਛਣ ਛਣ ਝਾਂਜਰਾਂ ਦੀ ਚੂੜੀਆਂ ਛਣਕਣ ਆਏ।
ਤੇ ਆ ਪੈਸੇ ਰੁਪਈਏ ਕਾਹਦੇ ਵਾਸਤੇ ਲਏ ਤੂੰ?
ਬਸ ਠੀਕ ਆ।
ਛਣ ਛਣ ਕਰਾ ਦੂੰਗੀ, ਤੂੰ ਦੇਖੀ ਤਾਂ ਜਾਈ, ਨਾਲੇ ਉਹ ਤੋਂ ਵੀ ਸੋਹਣੀ ਲਿਆਉਂਗੀ।
ਹਾਂ ਬਸ ਉਹ ਤੋਂ ਸੋਹਣੀ ਰੁਪਈਏ ਦੀ ਕੋਈ ਚੱਕਰ ਨਹੀਂ, ਲਾ ਦਾਂ ਅੰਗੂਠਾ ਮੇਰੇ ਸਾਲ ਦਾ ਨਾਲ ਲੈ ਕੇ ਜਾਣਾ ਥੋੜੀ, ਇੱਥੇ ਹੀ ਰਹਿ ਜੂ ਸਾਰਾ ਕੁਝ।
ਹਾਂ ਠੀਕ ਹੈ, ਹਾਂ ਸਹੀ ਗੱਲ ਹੈ, ਇੱਥੇ ਹੀ ਰਹਿ ਜਾਂਦਾ ਪੈਸਾ।
ਚੰਗਾ ਤਾਈ ਚੱਲ।
ਹਾਂ ਚੰਗਾ ਫਿਰ। ਚੱਲ ਆਹ ਤਾਂ ਵਧੀਆ ਹੋਇਆ, 20,000 ਰੁਪਇਆ ਲੈ ਲਿਆ। ਇਹਨੇ ਵੀ ਬਹੁਤ ਤਪਾਇਆ ਸੀ, ਭਾਈ ਜਿੱਥੇ ਮਿਲਦੀ ਉੱਥੇ ਹੀ ਕਹਿੰਦਾ ਤਾਈ ਰਿਸ਼ਤਾ ਕਰਾ ਦੇ, ਰਿਸ਼ਤਾ ਕਰਾ ਦੇ। ਦੇਖੀ ਜਾਊਗੀ, ਮੈਂ ਕਿਹੜੇ ਨੂੰ ਡੋਲੇ ਕਰਾਉਣੇ ਆ, ਮੈਂ ਤਾਂ ਹੱਥਾਂ ਤੇ ਹੱਥ ਮਾਰਦੀ ਸੀ। ਜਦੋਂ 20,000 ਰੁਪਇਆ ਘਰੇ ਖਰਚ ਲੈਂਦੀ ਆ, ਕੋਈ ਚੀਜ਼ ਬਣਾ ਲਾਂਗੇ, ਘਰੇ ਸੌਦਾ ਸਿੱਟ ਲੈਂਦੀ ਆ, ਜਦੋਂ ਨੂੰ ਆਊਗਾ ਦੇਖੀ ਜਾਊ। ਪਰ ਗੱਲ ਇੰਨੀ ਹੈ, ਜਦੋਂ ਇਹ ਆਇਆ ਕਰੂ ਮੈਂ ਬਾਹਰ ਹੋ ਜਾ ਕਰੂੰਗੀ, ਜਦੋਂ ਤਾਂ ਆਇਆ ਕਦੋਂ ਕਰੂ ਇੱਧਰ ਹੀ ਗਈ ਹੈ। ਆਪਾਂ ਹੋਵੇ ਆ ਤਾਂ ਸਾਂਭ ਕੇ ਆਵਾਂ ਪੈਸੇ ਤਾਂ, 20,000 ਤਾਂ ਮਸਾਂ ਹੱਥ ਥੱਲੇ ਆਇਆ ਅੱਜ।
ਭੈੜੇ ਬਥਾੜ ਵਾਲੀ ਨੇ 300 ਰੁਪਿਆ ਲਵਾਤਾ ਮੇਰੇ ਸਾਲੇ ਦਾ, ਦਾਰੂ ਲੁਕੋਤੀ ਪਤਾ ਨਹੀਂ ਦੇਤੀ। ਹੁਣ ਇਹਨੇ ਨਾ ਨਸ਼ਾ ਕਰਨਾ ਕੁੜੀ ਚੋਦ ਦਾ, ਨਾ ਲੈਣਾ ਨਾ ਦੇਣਾ, ਨਾ ਇਹਦਾ ਸੀਲ ਜੀ ਖੁੱਲਦੀ ਆ, ਭੁੱਲ ਭਾਲੀ ਗਏ ਪੱਟਣੀ। ਇਹ ਜੀ ਬਹੂ ਵੀ ਨਾ ਹੋਵੇ, ਮੈਨੂੰ ਤਾਂ ਇਹ ਚੰਗੀ ਐ। ਐਂ ਕਿਵੇਂ ਪੱਟੀ ਜਾਊ ਯਾਰ? ਪੱਟੀ ਗਈ, ਪੱਟੀ ਗਈ, ਪੱਟੀ ਗਈ। ਆਹ ਕਹਿੰਦੇ ਹੁੰਦੇ ਬੰਦਾ ਹੀ ਹੈ ਨਹੀਂ ਕੰਮ ਦਾ ਜਦੋਂ ਸੀਲ ਨਾ ਪੱਟੀ ਜਾਵੇ, ਆਪਣਾ ਤਾਂ ਸੀਲ ਵੀ ਨਹੀਂ ਪੱਟੀ ਜਾਂਦੀ।
ਕੀ ਹੋ ਗਿਆ ਵੀਰੇ?
ਆ ਸੀਲ ਜੀ ਉਲਝ ਗਈ, ਤੇਰੇ ਨਹੁੰ ਹੈਗੇ ਆ ਭਾਈ ਪੱਟਦੇ ਆ?
ਨਾ ਨਹੁੰ ਤਾਂ ਨਹੀਂ ਹੈਗੇ ਵੀਰੇ।
ਹੈਗਾ ਫਿਰ।
ਨਾ ਮੇਰੀ ਗੱਲ ਸੁਣੀ, ਤੂੰ ਤਾਂ ਘਰ ਵਾਲੀ ਨਹੀਂ ਪੀਂਦਾ ਹੁੰਦਾ।
ਘਰ ਵਾਲੀ ਤੂੰ ਪੂਛ ਤਾਂ ਦਿੱਤੀ ਭਾਈ, ਮੈਂ ਹੁਣ ਬਾਹਰ ਵਾਲੀ ਪੀਣ ਲੱਗ ਗਿਆ।
ਮੈਂ ਕਿੱਥੇ ਪੂਛਦੀ, ਮੈਨੂੰ ਨਹੀਂ ਪਤਾ ਵੀਰੇ ਕੌਣ ਚੱਕ ਕੇ ਲੈ ਗਿਆ, ਸੀਰੀਅਸਲੀ।
ਉਹ ਭਾਈ ਇਹ ਗੱਲਾਂ ਮੇਰੇ ਕੋਲੋਂ ਗਈਆਂ ਵੀ ਇਹ ਮੈਂ ਐ ਨਹੀਂ ਵੀ ਛੇਤੀ ਛੇਤੀ ਵੀ ਇੱਕੇ ਦਮ ਜਵਾਨ ਹੋਇਆ, ਮੈਂ ਹੌਲੀ ਹੌਲੀ ਸਾਰਾ ਕੁਝ ਦੇਖ ਦੇਖ ਹੋਇਆ।
ਹੂੰ ਹੂੰ ਹੂੰ
ਤੇ ਜਿਹੜੀ ਗੱਲ ਤੂੰ ਕਰੀ ਇਹ ਚੰਗੀ ਨਹੀਂ ਕਰੀ ਮੇਰੇ ਨਾਲ ਭਾਈ। ਪਹਿਲਾਂ ਤੂੰ ਜ਼ਿੰਮੇਵਾਰੀ ਓਟ ਲਈ ਤੇ ਮੁੜ ਕੇ ਮੇਰਾ ਨੁਕਸਾਨ ਕਰਾਤਾ, ਨਾਲੇ ਕਰਾਤੀ ਮੇਰੀ ਬੇਇੱਜ਼ਤੀ।
ਹਾਂ, ਇੱਕ ਮਿੰਟ, ਇੱਕ ਮਿੰਟ ਵੀਰੇ, ਮੈਂ ਮੰਨਦੀ ਹਾਂ ਮੈਂ ਝੂਠ ਮਾਰਿਆ, ਪਰ ਤੂੰ ਐਂ ਦੇਖ ਲੈ, ਤੂੰ ਵੀ ਤਾਂ ਬਸ ਦੇਖੀ ਉਹਨਾਂ ਕੋਲ ਕਹਿਤਾ ਵੀ ਦਾਰੂ ਇਹਨੂੰ ਫੜਾਈ, ਮੇਰੇ ਤਾਂ ਛਿੱਤਰ ਪਾਉਣ ਵਾਲੇ ਕੰਮ ਕਰਤੇ ਸੀ, ਮੈਂ ਤਾਂ ਉੱਥੇ ਮੁੱਕਰਨਾ ਹੀ ਸੀਗਾ।
ਨਹੀਂ ਨਹੀਂ ਭਾਈ,
ਹੈ ਨਾ ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਦਾਰੂ ਫੜਾਈ ਸੀ, ਹੁਣ ਮੈਂ ਕਮਲੀ ਥੋੜਾ ਵੀ ਦਾਰੂ, ਹੁਣ ਮੈਂ ਦੱਸ ਮੈਂ ਪੀ ਗਈ ਦਾਰੂ, ਮੈਨੂੰ ਵੀ ਤਾਂ ਕੌਣ ਚੱਕ ਕੇ ਲੈ ਗਿਆ ਹੁਣ ਕੀ ਪਤਾ। ਮੈਂ ਗੱਲ ਕਹਾਂ, ਮੈਂ ਵੀਰੇ ਮੇਰੀ ਗੱਲ ਸੁਣ, ਤੇਰੇ ਪੈਗ ਲੱਗੇ ਹੋਣੇ ਆ ਜ਼ਿਆਦਾ ਹਨਾ, ਐਂ ਤੂੰ ਆਪ ਹੀ ਚੱਕ ਕੇ ਲੈ ਗਿਆ ਹੋਵੇਂ।
ਉਹ ਭਾਈ ਐਂ ਚੱਕ ਕੇ ਕਿਵੇਂ ਲੱਗਿਆ?
ਆਹ ਦਾਰੂ ਤਾਂ ਪੈਸਿਆਂ ਦਾ ਬਣ ਜਾ, ਇਹਦਾ ਕੋਈ ਫਾਇਦਾ ਨਹੀਂ, ਇਹਨੇ ਮੈਨੂੰ ਕੰਮ ਨਹੀਂ ਕਰਨਾ।
ਹੂੰ।
ਤੈਨੂੰ ਮੇਰਾ ਪਾ ਮਾਰ ਜੂ, ਅਮਲੀ ਬੰਦੇ ਦਾ ਪਾ ਮਾਰ ਜਾਣਾ ਹੁੰਦਾ। ਜਿਹੜੇ ਮੇਰੇ ਯਾਰ ਦੋਸਤ ਮਿੱਤਰ ਮੈਨੂੰ ਛੱਡ ਕੇ ਵਿਛੋੜਾ ਪਾ ਗਏ, ਡੋਲਾਂ ਮੈਂ ਸ਼ਰਾਬ ਮੇਰੇ ਵਿਛੜੇ ਹੋਏ ਯਾਰਾਂ ਦੇ ਗਮ ਦੇ ਵਿੱਚ। ਤੈਨੂੰ ਨਹੀਂ ਪਤਾ ਇਹ ਗੱਲਾਂ ਦਾ ਕੁੜੀਏ।
ਮੈਨੂੰ ਸਾਰਾ ਕੁਝ ਹੀ ਪਤਾ ਵੀਰੇ। ਮੈਂ ਤਾਂ ਐਂ ਕਹਿੰਨੀ ਆ, ਮੇਰੀ ਗੱਲ ਸੁਣ, ਗਲਤੀ ਤੇਰੀ ਸੀ, ਤੂੰ ਉੱਥੇ ਆ ਕੇ ਐਵੇਂ ਝੋਲਾ ਚਲਾ ਕੇ ਮਾਰਿਆ, ਮੇਰੇ ਘਰ ਵਾਲੇ ਸਾਹਮਣੇ ਕਹਿਤਾ ਵੀ ਤੈਨੂੰ ਦਾਰੂ ਫੜਾਈ ਸੀ, ਕਿੱਡੀ ਗਲਤ ਗੱਲ ਜਾਂਦੀ ਆ। ਹੈ ਤੂੰ ਮੇਰੇ ਛਿੱਤਰ ਪਵਾ ਤੇ ਸੀ, ਬਸ ਕੁਛ ਕਸਰ ਛੱਡੀ ਨਹੀਂ ਸੀ, ਮੈਂ ਤਾਂ ਮੁੱਕਰਨਾ ਹੀ ਸੀ।
ਚਲ ਇੱਕ ਮਿੰਟ ਮੇਰੀ ਗੱਲ ਸੁਣ ਲੈ। ਤੈਨੂੰ 35 ਦਾ ਮੈਂ ਸਿਰ ਤੇ ਚੁੰਨੀ ਲੈਣ ਨੂੰ ਕਹਿਤਾ ਭਾਈ, ਫੇਰ ਕਹਿਣਗੇ ਜੇਠ ਮਾੜਾ, ਜੇਠ ਮਾੜਾ, ਜੇਠ ਦੀ ਅੱਖ ਮਾੜੀ ਆ। ਹੁਣ ਫੇਰ ਮੈਂ ਮਜਬੂਰ ਆ ਭਾਈ, ਇੱਕ ਤਾਂ ਮੈਂ ਵੈਸਾ ਨਹੀਂ ਹੈਗਾ, ਫਿਰ ਤੂੰ ਕਹੇਂਗੀ ਗਲਤੀ ਕਰਦਾ।
ਬਸ ਰਹਿਣ ਦੇ ਵੀਰੇ, ਤੇਰੇ ਕੋਲ ਤਾਂ ਆਹੀ ਗੱਲਾਂ।
ਕੁਛ ਕਿਹਾ ਜਾਊਗਾ।
ਹਾਂ।
ਹਾਂ, ਨਾਲੇ ਦੂਜੀ ਗੱਲ ਸੁਣ ਲੈ ਤੂੰ ਕਿ ਆਪਣੇ ਪਿੰਡ ਦਾ ਸਰਪੰਚ ਆਇਆ ਸੀ ਜਾਂ ਮੈਂਬਰ ਆਇਆ ਸੀ ਜਿਹਨੇ ਤੈਨੂੰ ਕਿਹਾ ਸੀ ਵੀ ਮੇਰੀ ਦਾਰੂ ਸਾਂਭਦੇ?
ਹੂੰ। ਹਾਂ। ਹਾਂ ਹਾਂ। ਹੁਣ ਮੈਂ ਤਾਂ ਤੇਰਾ ਭਲਾ ਹੀ ਸੋਚਿਆ ਸੀ, ਤੂੰ ਕਿਹਾ ਵੀ ਦਾਰੂ ਚੋਰੀ ਹੁੰਦੀ ਹੈ ਮੇਰੀ, ਹੈ ਤੇ ਮੈਂ ਫੜ ਕੇ ਸਾਂਭ ਲਈ। ਹੁਣ ਮੈਨੂੰ ਨੀ ਪਤਾ ਕੌਣ ਕੱਢ ਕੇ ਲੈ ਗਿਆ ਅਲਮਾਰੀ ਚ, ਐ ਨੀ ਪਤਾ ਤੂੰ ਆਪ ਹੀ ਕੱਢ ਕੇ ਲੈ ਗਿਆ ਹੋਵੇਂ। ਤੈਨੂੰ ਆਇਆ ਵੀ ਐਂ ਕਹਿ ਦੇਣਾ ਭਰਜਾਈ ਨੇ ਦਾਰੂ ਵੇਚਤੀ ਕਿਤੇ, ਤੇ ਭਰਜਾਈ ਨੇ ਪੀ ਲਈ ਤੇ ਪੈਸੇ ਲੈ ਲੂੰਗਾ ਮੈਂ। ਹਾਂ।
ਭਲਾ ਕਰਦੀ ਕਰਦੀ ਨੇ ਮੇਰਾ ਪਤਾ ਕਿੱਡਾ ਬੜਾ ਨੁਕਸਾਨ ਕਰਿਆ ਤੂੰ।
ਹੂੰ ਹੂੰ ਹੂੰ
ਗਰਮੀ ਦਾ ਮਹੀਨਾ, ਦਾਰੂ ਬਣਦੀ ਨਹੀਂ। 10 ਦਿਨ ਪਹਿਲਾਂ ਮੈਂ ਢੋਲ ਦੇ ਆਲੇ ਦੁਆਲੇ ਤੁਰਿਆ ਫਿਰਿਆ ਹੈ।
ਹੂੰ। ਮੈਨੂੰ ਪਤਾ ਸਾਰਾ,
ਫੇਰ ਜਦੋਂ ਜਾ ਕੇ ਨਿਕਲੀ, ਇਕੱਲੇ ਨੇ ਬਾਲਟੀਆਂ ਚੱਕੀਆਂ, ਪਾਣੀ ਮੁੱਕ ਗਿਆ ਸੀ ਥੱਲੋਂ, ਪਾਣੀ ਮੁੱਕ ਗਿਆ ਸੀ, ਲੈਟਰੀਨਾਂ ਲੱਗ ਗਈਆਂ ਸੀ ਮੈਨੂੰ ਤਾਂ ਗਰਮੀ ਚ ਚੱਕ ਚੱਕ ਕੇ ਬਾਲਟੀਆਂ।
ਮੈਨੂੰ ਪਤਾ ਸਾਰਾ। ਫਿਰ ਹੁਣ ਮੇਰਾ ਕੀ ਕਸੂਰ ਹੈ ਇਹ ਚ, ਮੈਨੂੰ ਐਂ ਦੱਸ ਦੇ।
ਕਸੂਰ ਕਿਹਦਾ? ਕਸੂਰ ਤਾਂ ਮੇਰਾ ਜਿਹਨੇ ਤੈਨੂੰ ਦਾਰੂ ਫੜਾਤੀ, ਤੇਰੇ ਤੇ ਯਕੀਨ ਕਰ ਲਿਆ।
ਹਾਂ ਹਾਂ। ਚੱਲ ਜਿਹੜੀ ਚੱਲ ਕੋਈ ਨਾ ਵੀਰੇ, ਹੋ ਜਾਂਦਾ। ਹੁਣ ਘਰਾਂ 'ਚ ਤਾਂ 100 ਗੱਲਾਂ ਹੁੰਦੀਆਂ ਰਹਿੰਦੀਆਂ, ਹੁਣ ਆਪਾਂ ਨਿੱਕੀ ਨਿੱਕੀ ਗੱਲ ਦਾ ਗੁੱਸਾ ਕਰਾਂਗੇ, ਐਂ ਨਹੀਂ ਫਿਰ ਅੱਗੇ ਚੱਲਦਾ ਪਰਿਵਾਰ ਆਪਣਾ।
ਨਹੀਂ, ਗੁੱਸਾ ਤਾਂ ਤੂੰ ਨਾ ਕਰ, ਤੇਰੀ ਗਲਤੀ ਆ। ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਵੀ ਉਹ ਤੇਰੀ ਭੈਣ ਐਡੀ ਸੋਹਣੀ ਆ, ਮੈਨੂੰ ਰਿਸ਼ਤਾ ਕਰਾ ਦੇ।
ਹਾਂ।
ਮੇਰੇ ਚ ਨੁਕਸ ਤਾਂ ਦੱਸ ਦੇ ਕੀ ਆ ਨੁਕਸ ਕੀ?
ਆ ਨੁਕਸ਼ੀ ਆ। ਆਹਾ ਦਾਰੂ ਜਿਹੜੀ ਇੰਨੀ ਪੀਣਾ।
ਨਹੀਂ, ਤੇਰਾ ਪਿਓ ਨਹੀਂ ਪੀਂਦਾ ਸੀ ਦਾਰੂ?
ਪੀਂਦਾ ਸੀ ਮੇਰਾ ਪਿਓ ਤਾਂ ਦਾਰੂ, ਪਰ ਇੰਨੀ ਤਾਂ ਨਹੀਂ ਪੀਂਦਾ ਸੀ ਦਿਨੇ ਲੱਗ ਜੇ।
ਨਹੀਂ, ਮੈਂ ਦਿਨੇ ਲੱਗਿਆ ਆ, ਟਾਈਮ ਦੇਖ, 6 ਵੱਜ ਗਏ।
ਹਾਂ ਹਾਂ। ਸਵੇਰ ਦੀ ਪੀਤੀ ਹੈ ਤੂੰ ਦਾਰੂ?
ਜਮਾ ਨਹੀਂ ਪੀਤੀ।
ਪੀਤੀ ਆ, ਮੈਨੂੰ ਪਤਾ।
ਕਿਹੜਾ ਕਹਿੰਦਾ ਸੜੇ ਹਾਨ ਦਾ ਘਰ ਕਿਹੜਾ ਕਹਿੰਦਾ?
ਮੈਂ ਕਹਿਣੀ ਆ।
ਹੂੰ, ਤੇ ਤੂੰ ਹੋਏਗੀ ਕੀ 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 ਲਾਈ ਆ, ਮੈਨੂੰ ਐਂ ਦੱਸ ਤੂੰ ਕਰਕੇ ਨੁਕਸਾਨ ਹੁਣ ਕੀ ਕੀ ਲਾਈ ਆ?
ਕੀ ਮੈਂ ਨੁਕਸਾਨ ਨਹੀਂ ਕੀਤਾ, ਤੂੰ ਉਹਦਾ ਪਤਾ ਕਰ ਲੈ ਵੀ ਦਾਰੂ ਕਿਉਂ ਲੈ ਕੇ ਗਿਆ ਚੱਕ ਕੇ। ਮੈਂ ਦਾਰੂ ਨਹੀਂ ਚੱਕੀ, ਨਾ ਮੈਂ ਡੋਲੀ ਆ, ਮੈਂ ਤਾਂ ਜ਼ਿੰਮੇਵਾਰੀ ਨਾਲ ਰੱਖੀ ਸੀ ਸਾਂਭ ਕੇ। ਮੈਨੂੰ ਨਹੀਂ ਪਤਾ, ਅਲਮਾਰੀ ਮੇਰੀ ਖੁੱਲੀ ਹੁੰਦੀ ਆ, ਮੈਨੂੰ ਐਂ ਲੱਗਦਾ ਤੂੰ ਆਪ ਹੀ ਚੱਕ ਕੇ ਲੈ ਕੇ ਗਿਆ। ਹੁਣ ਇਲਜ਼ਾਮ ਮੇਰੇ ਤੇ ਨਾ ਲਾ ਬਈ, ਮੈਂ ਤੈਨੂੰ ਦੱਸਤਾ।
ਮੇਰੀ ਗੱਲ ਸੁਣ ਲੈ ਭਾਈ, ਉੱਥੇ ਤੁਹਾਡੇ ਗਹਿਣਾ ਗੱਟਾ ਪਿਆ, ਪੈਸਾ ਸੱਲਾ ਪਿਆ, ਕੋਈ ਆਪਦੀਆਂ ਜ਼ਰੂਰੀ ਚੀਜ਼ਾਂ ਪਈਆਂ ਗੀਆਂ, ਤੇ ਮੰਨ ਕੇ ਚੱਲ ਵੀ ਮੈਂ ਉੱਥੇ ਤੁਹਾਡੇ ਕਮਰੇ 'ਚ ਅੱਜ ਤੱਕ ਤਾਂ ਵੜਿਆ ਨਹੀਂ ਹੈ।
ਹਾਂ। ਹੂੰ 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 ਹੂੰ। ਹੁਣ ਮੈਨੂੰ ਕੀ ਪਤਾ ਵੀਰੇ ਹੁਣ।
ਨਹੀਂ ਲੈ ਵੀਰੇ ਹੁਣ ਵੀਰੇ ਹੁਣ ਲਾਈ ਆ।
ਮੇਰੀ ਗੱਲ ਸੁਣ ਲੈ ਵੀਰੇ, ਆ ਨਾ ਪੀ ਦਾਰੂ।
ਕਿਉਂ, ਇਹੀ ਪੀਣੀ ਪਊ ਹੁਣ, ਇਹੀ ਪੀਣੀ ਪਊ, ਇਹੀ ਪੀਣੀ ਪਊ।
ਮੇਰੀ ਗੱਲ ਸੁਣ ਲੈ, ਕਿਸ ਤੋਂ ਮੰਗ ਲਿਆ, ਕਿਸ ਤੋਂ ਮੰਗ ਲਿਆ, ਕਿਸੇ ਨੇ ਤਾਂ ਬਣਾਈ ਹੋ ਪਿੰਡ 'ਚ, ਕਿਸੇ ਨੇ ਮੰਗ ਲਿਆ।
ਹਾਂ, ਹੂੰ,
ਤੂੰ ਐਂ ਕਰਾਂ, ਮੈਨੂੰ ਫੜਾ, ਮੈਂ ਡੋਲ ਕੇ ਆਵਾਂ।
ਪਿਓ ਕਹਿਣਾ ਪੈਂਦਾ ਦੇਸੀ ਦਾਰੂ ਲੈਣ ਨੂੰ ਅਗਲੇ ਨੂੰ ਪਿਓ।
ਹੂੰ। ਕਿੰਨੇ ਦੀ ਆਈ ਆ?
ਕੀ ਇਹ ਤਾਂ 300 ਦੀ ਆਈ ਆ, 275 ਦੀ ਆਈ ਆ, ਦੇਖ ਉੜਦਾ ਨਾ ਡੱਟਾ ਇਹਦਾ।
ਤੂੰ 300, ਤੂੰ ਐਂ ਕਰ, 300 ਮੇਰੇ ਤੋਂ ਲੈ ਲੈ।
ਹੂੰ ਹੂੰ
ਹੈ ਆ ਮੈਨੂੰ ਫੜਾ, ਡੋਲ ਦੇ। ਨਾ ਪੀ, ਨਾ ਪੀ, ਬਿਮਾਰ ਹੋ ਕੇ ਬਹਿ ਜਾਏਗਾ।
ਨਹੀਂ, ਫਿਰ ਮੇਰਾ ਸਰੂ ਕਿਵੇਂ? ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ ਤੁਰਿਆ ਫਿਰ।
ਹਾਂ।
ਰਾਤ ਨੂੰ ਇੱਕ ਝੋਟਾ ਆਇਆ ਆਉਂਦਾ ਬਾਹਲਾ ਭੈਣਾ, ਕਾਲੇ ਰੰਗ ਦਾ, ਸਿੱਧਾ ਛਾਤੀ ਤੇ ਚੜਦਾ ਹੈ। ਪਤਾ ਨਹੀਂ ਕੀ ਹੈ, ਕੰਬਲ ਜਿਹਾ ਖਿੱਚੀ ਜਾਂਦਾ, ਇੱਕ ਲੱਤ ਜੀ ਖਿੱਚੀ ਜਾਂਦਾ ਰਹਿੰਦਾ ਰਾਤ ਨੂੰ। ਕਦੇ ਕੋਈ ਮਰ ਗਿਆ, ਕਦੇ ਮੈਂ ਐਂ ਲੱਗਦਾ ਵੀ ਮੇਰੇ ਸਾਲਾ ਖੂਹ ਚ ਡਿੱਗ ਪਏ, ਸਿਵੇ ਜੇ ਦਿਸੀ ਜਾਂਦੇ ਆ।
ਮੈਂ ਤਾਂ ਹੀ ਕਹਿ, ਸੁਣ ਤਾਂ ਲੈ ਮੇਰੀ ਗੱਲ ਤਾਂ ਸੁਣ ਲੈ ਵੀਰੇ।
ਹਾਂ,
ਮੈਂ ਕਹਿੰਦੀ ਆ ਪਿੰਡ 'ਚ ਤੇਰਾ ਕੋਈ ਯਾਰ ਦੋਸਤ ਹੋਊਗਾ ਨਸ਼ੇੜੀ ਜਿਹੜਾ ਦਾਰੂ ਕੱਢਦਾ ਹੋਊਗਾ, ਦੋ ਚਾਰ ਬੋਤਲਾਂ ਉਹ ਤੋਂ ਲਿਆ, ਇਹ ਮੈਨੂੰ ਫੜਾ ਦੇ, ਇਹ ਨਾ ਪੀ, ਬਿਮਾਰ ਹੋ ਜਾਏਗਾ। ਮੈਂ ਡੋਲ ਦੇਣਾ, 300 ਰੁਪਏ ਮੇਰੇ ਤੋਂ ਲੈ ਲੈ, ਤੇਰਾ ਖਰਾਬ ਹੁੰਦਾ।
ਪਿੰਡ 'ਚ ਮੇਰੇ ਜਿੰਨਾ ਕੋਈ ਮੂਰਖੀ ਹੈ ਨਹੀਂ ਜਿਹੜਾ ਆਪਦੀ ਦੇਸੀ ਦਾਰੂ ਕਿਸੇ ਹੋਰ ਨੂੰ ਦੇ ਦੇ। ਦੇਸੀ ਦਾਰੂ ਤਾਂ ਅਗਲਾ
ਤੂੰ 300 ਮੇਰੇ ਤੋਂ ਲੈ ਜਾ, 300 ਉਹਨੂੰ ਦੇ ਦੇ ਤੇ ਉਹ ਤੋਂ ਦੇਸੀ ਦਾਰੂ ਲਿਆ ਮੈਨੂੰ ਫੜਾ।
3000 ਰੁਪਏ ਪਿੱਛੇ ਵੀ ਨਹੀਂ ਹੁੰਦਾ ਜੋ ਉਹ ਇਹਦੀ ਦਾਰੂ ਜਿਹੜੀ ਮੈਂ ਕੱਢੀ ਸੀ 3000, 10 ਦਿਨ ਭਕਾਈ ਕਰੀ ਆ।
ਬਸ ਬਸ ਵੀਰੇ, ਤੂੰ ਜਾਣ ਕੇ ਨਾ ਪੈਸੇ ਲੈਣ ਦਾ ਮਾਰਾ ਐ ਨਾ ਕਰ, ਬਥੇਰੇ ਪੈਸੇ ਤੂੰ 3000 ਦੇ ਕੇ ਦਾਰੂ ਲੈ ਕੇ ਆ ਸਕਦਾ।
ਹਾਂ, ਕੋਈ ਨਹੀਂ ਦਿੰਦਾ ਦਾਰੂ ਦਾ।
ਕਿਉਂ ਜੇ ਤੂੰ 3000 ਦੀ ਦਾਰੂ ਪੀਣਾ ਫਿਰ 300 ਵਾਲੀ ਕਿਉਂ ਪੀਣਾ ਹੁਣ ਦੱਸ?
ਇਹ ਤਾਂ ਫਿਰ ਅਨਸਰ ਦੇ ਨੂੰ ਪੀਣਾ, ਮਰਿਆ ਹੋਇਆ ਸੱਪ ਗੱਲ ਪੈ ਗਿਆ।
ਹਾਂ ਫਿਰ ਨਾ ਪੀਣਾ 300 ਵਾਲੀ, ਖਰਾਬੀ ਕਰੂ। ਜਿੱਥੇ ਤੂੰ 3000 ਦੀ ਦਾਰੂ ਪੀਣਾ, ਹੁਣ ਤੂੰ 300 ਵਾਲੀ ਪੀਣਾ, ਕਿੱਥੇ ਮੇਲ ਆ?
ਜਿਹੜੀ ਆਹ ਦਾਰੂ ਬਣੀ ਹੈ ਨਾ ਪੰਜਾਬ ਸੌਂਫ ਪ੍ਰੀਤ, ਇਹ ਸੌਂਫ ਪ੍ਰੀਤ ਆ, ਇੱਕ ਖਾਸ ਪ੍ਰੀਤ ਹੁੰਦੀ ਆ ਇਹਦੇ ਨਾਲ ਦੀ, ਖਾਸ ਪ੍ਰੀਤ ਹੁੰਦੀ ਆ, ਖਾਸਾ ਮੋਟਾ ਸੰਤਰਾ। ਇਹ ਦੋ ਦਾਰੂਆਂ ਬਣੀਆਂ ਜ਼ਿਮੀਂਦਾਰਾਂ ਤੇ ਕੰਮ ਵਾਲਿਆਂ ਵਾਸਤੇ।
ਇਹ ਟੇਸਟ ਸੇਮ ਹੀ ਹੁੰਦਾ ਉਹਦੇ ਨਾਲ?
ਟੇਸਟ ਤਾਂ ਇਹਦਾ ਤਾਂ ਬਸ ਟੇਸਟ ਕਿਹੜਾ, ਤਾਂ ਮੰਜਾ ਐ ਘੁੱਕਦਾ, 15 ਮਿੰਟਾਂ ਬਾਅਦ ਚਕਰੀ, ਨਾਲ ਦੀ ਨਾਲ ਨੀਂਦ, ਬਸ ਤੜਕੇ ਨੂੰ ਫੇਰ ਬੰਦਾ ਉਵੇਂ ਉੱਠਦਾ।
ਅੱਛਾ। ਹੂੰ ਹੂੰ ਹੁਣ ਤੂੰ ਸਾਰੇ ਪੀ ਜਾਏਗਾ?
ਜਿਹੜੀ ਅੰਗਰੇਜ਼ੀ ਦਾਰੂ ਉਹ ਹੌਲੀ ਹੌਲੀ ਚੜਦੀ ਆ।
ਸਾਰੇ ਪੀ ਜਾਏਗਾ?
ਇਹ ਮੈਨੂੰ ਕਰੂਗੀ, ਇਹ ਤਾਂ ਮੈਂ ਅਧਗਾ ਪਊਗਾ, ਹੋਰ ਵੀ ਪੀਊਂਗਾ ਇਹਦੇ ਉੱਤੋਂ ਦੀ। ਹਟਦਾ ਕਿੱਥੇ ਆ ਮੈਂ?
ਹੋਰ ਵੀ ਲਿਆਈ ਬੈਠਾ?
ਮੈਂ ਤਾਂ ਬਿਹਾਰ ਬਈ ਆਦਾ ਕਰੂੰਗਾ।
ਕਿੱਥੇ ਕਿੱਥੇ ਰੱਖਤੀ?
ਤੈਨੂੰ ਕਿਉਂ ਦੱਸਾਂ ਮੈਂ, ਤੈਨੂੰ ਕਿਉਂ ਦੱਸਾਂ ਮੈਂ?
ਓਹੋ, ਜਿਵੇਂ ਤੇਰੇ ਪਹਿਲਾਂ ਦਾਰੂ ਚੋਰੀ ਹੋ ਗਈ, ਜੇ ਹੁਣ ਚੋਰੀ ਹੋ ਗਈ, ਮੈਂ ਦੇਖੂ ਤਾਂ ਸਹੀ ਕੌਣ ਕੱਢਦਾ ਕੌਣ ਚੱਕ ਲੈ, ਤੂੰ ਮੈਨੂੰ ਦੱਸ ਦੇ, ਮੈਂ ਨਿਗਾਹ ਰੱਖੂੰਗੀ।
ਨਹੀਂ ਦਾਰੂ ਤੈਨੂੰ ਫੜਾਈ ਆ, ਤੂੰ ਚੋਰੀ ਕਰਾਤੀ।
ਲੈ ਹੱਦ ਹੋ ਗਈ, ਮੈਂ ਕਿਹਨੂੰ ਚੋਰੀ ਕਰਾਤੀ? ਕਮਾਲ ਹੋਈ ਜਾਂਦੀ ਆ।
ਅਗੇ ਕੁੱਟਦੇ ਵੀ ਆ ਤੇ ਰੋਣ ਵੀ ਨਹੀਂ ਦਿੰਦਾ ਤੇਰਾ ਤਾਂ ਭਾਈ ਉਹ ਕੰਮ ਆ। ਤੂੰ ਆਦਾ ਬਿਹਾਰ ਕਰ ਲੈ ਵੀ ਅੰਦਰ ਜਾ ਕੇ ਕੰਮ ਕਰ ਲੈ। ਹੁਣ ਆ ਗਿਆ ਭਾਈ, ਮਾੜਾ ਜਿਹਾ ਦੇਖ ਲੈਣ ਦੇ।
ਗੱਲ ਤਾਂ ਸੁਣ ਬਈ।
ਹਾਂ ਹੈਲੋ, ਜਾਂਟਾ ਤਾਂ ਬੋਲਦਾ ਜਾਂਟਾ। ਅੱਛਾ ਕੀ ਟਾਈਮ ਹੋ ਗਿਆ? 5:15 ਹੋ ਗਏ। ਉਹਦਾ ਫਿਰ 5 ਵਜੇ ਕਰਨੀ ਸੀ, ਦੇਸੀ ਜੱਟਸ ਤੇ ਕਰਨੀ ਸੀ, ਦੇਸੀ ਜੱਟਸ ਤੇ। ਉਹ ਦੋ ਮੁੰਡੇ ਆ ਲੰਮੇ ਜੇ ਕੱਦ ਵਾਲੇ ਸੋਹਣੇ ਜੇ, ਹਾਂ ਉਹਨਾਂ ਦੇ ਚੈਨਲ ਤੇ, ਜੱਸੀ ਪਾਉ ਵਾਲੀ ਤੋਂ। ਹਾਂ ਬਸ ਠੀਕ ਆ, ਫਿਰ ਉਹ ਕਰ ਦਿਓ, ਕੋਈ ਚੱਕਰ ਨਹੀਂ, 10-12 ਮਿੰਟ ਦਾ ਕੋਈ ਚੱਕਰ ਨਹੀਂ। ਜਿਹੜੇ ਆਪਾਂ ਨੂੰ ਸਰੋਤੇ ਪਿਆਰ ਕਰਦੇ ਉਹ ਆਪਾਂ ਨੂੰ ਦੇਖਣਗੇ, ਕੋਈ ਚੱਕਰ ਨਹੀਂ। ਹਾਂ ਉਹ ਸਰੋਤਿਆਂ ਦੇ ਸਿਰ ਤੇ ਹੀ ਆਪਾਂ।
ਬਈ।
ਹਾਂ ਠੀਕ ਆ, ਠੀਕ ਆ, ਠੀਕ ਆ। ਚੱਲ ਕੋਈ ਨਹੀਂ, ਮਾੜਾ ਜਿਹਾ ਮੈਂ ਇੱਥੇ ਮੀਟਿੰਗ 'ਚ ਸੀ, ਮੈਡਮ ਕੋਲੇ ਖੜਾ ਸੀ ਮਹਾਰਾਜਾ ਬੈਂਕ 'ਚ। ਹਾਂ ਉਹ FD ਜੀ ਕਰਾਈ ਜਾਂਦੀ 10-12 ਲੱਖ ਦੀ, ਬਸ ਉਧਰ ਮੈਂ ਪੇਮੈਂਟ ਕਰਦਾ। ਨਹੀਂ ਬੈਂਕ ਨਹੀਂ ਆਪਣੀ ਨਹੀਂ ਬੰਦ ਹੁੰਦੀ, ਆਪਣੀਆਂ ਬੈਂਕਾਂ ਖੁੱਲ੍ਹੀਆਂ ਹੀ ਹੁੰਦੀਆਂ ਹਮੇਸ਼ਾ, ਕੋਈ ਚੱਕਰ ਨਹੀਂ ਆ।
ਗੱਪੀ ਗੱਲ ਸੁਣ ਲੈ ਵੀਰੇ।
ਠੀਕ ਆ, ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਆ ਮੈਡਮ। ਹਾਂ ਸੁਣਾਓ। ਹਾਂ ਭਾਈ ਤੂੰ ਵਿੱਚ ਕਾਹਤੋਂ ਬੋਲੀ ਜਾਂਦੀ ਆ?
ਨਾ ਨਾ ਕੀ ਨਾ ਗੱਲ ਤਾਂ ਸੁਣ, ਕੀ ਨਾ ਗੱਲ ਕਰੀ ਜਾਂਦੇ ਸੀ? ਕਿਹੜੀ ਵੀਡੀਓ, ਕਿਹੜੇ ਦੇਸੀ ਜੱਟਸ, ਕੀ ਬਾਈ ਕਿੱਧਰ ਗੁਲਝਿਆ ਫਿਰਦਾ? ਚੜ ਤਾਂ ਨਹੀਂ ਗਈ?
ਇਹ ਇੱਕ ਪੈਗੇ ਮੈਂ ਸਾਡੇ ਤਾਂ ਬੋਤਲਾਂ ਦੀਆਂ ਬੋਤਲਾਂ ਪੀ ਕੇ ਬੁੱਲ ਸੁੱਕੇ ਆ, ਸਮੁੰਦਰਾਂ ਦੇ ਸਮੁੰਦਰ ਖਾਲੀ ਕਰਤੇ ਇਸ ਤਾਂ।
ਨਾ ਮੈਨੂੰ ਐਂ ਦੱਸ ਕਿਹੜੀ ਵੀਡੀਓ ਕਦੋਂ ਪਬਲਿਕ ਕਰਨੀ, ਕੀ ਕੀ ਕਰੀ ਜਾਂਦੇ ਹੋ?
ਤੈਨੂੰ ਕੀ ਪਤਾ ਕੁੜੀਏ, ਤੂੰ ਕੱਲ ਦੀ ਜਵਾਕੜੀ, ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਅਸੀਂ ਪੁਰਾਣੇ ਖੁੰਡ, ਪੁਰਾਣੇ ਖੁੰਡ ਸਮਝਦੀ ਆ?
ਹੂੰ ਨਾ ਮੈਨੂੰ ਦੱਸ ਤਾਂ ਦੇ ਕੀ ਕੋਈ ਐਕਸਟਰਾ ਤੁਸੀਂ ਕੰਮ ਕਰਦੇ ਹੋ ਕੋਈ?
ਹੂੰ ਇਹ ਤੈਨੂੰ ਕੀ ਪਤਾ, ਅੰਡਰਗਰਾਉਂਡ ਕੰਮ ਆ ਸਾਰੇ, ਅੰਡਰਵਰਲਡ ਦੇ ਕੰਮ ਆ, ਜਿਹੜੀਆਂ ਏਜੰਸੀਆਂ ਨਾ ਆਪਣੀਆਂ, ਮਾਨੇ ਏਜੰਸੀਆਂ ਸਮਝ।
ਚੱਲ ਤੂੰ ਐਂ ਕਰ, ਤੂੰ ਆਹ ਦਾਰੂ ਨਾ ਪੀ, ਮੈਂ ਤਾਂ ਹੈ।
ਹੈਲੋ ਇੱਥੇ ਰੱਖੋ ਬੋਤਲ ਨੂੰ, ਨਹੀਂ ਹੱਥ ਲਾਉਣਾ ਤੁਸੀਂ।
ਹੂੰ
ਅੰਡਰਗਰਾਉਂਡ ਏਜੰਸੀਆਂ ਜਿਹੜੀਆਂ ਰਾਹ ਏਜੰਸੀ ਆ, ਰਾਤ ਤੈਨੂੰ ਕੀ ਪਤਾ ਹੋਊਗਾ, ਤੂੰ ਕਿੱਥੇ ਪੜ੍ਹੀ ਐ?
ਹੂੰ
ਸਰਕਾਰੀ ਸਕੂਲ ਚ ਪੜ੍ਹੀ ਐ, ਤੈਨੂੰ ਕੀ ਪਤਾ ਕਾਹਦੀ ਹਾਂ, ਉਹ ਤੂੰ ਬਚ ਜਾ ਮੈਥੋਂ, ਮੈਂ ਭਰਾ ਕਰਕੇ ਚੁੱਪ ਆ, ਮੈਂ ਭਰਾ ਕਰਕੇ ਚੁੱਪ ਆ ਮੈਂ, ਛੱਡ ਦੇ।
ਚੱਲ ਮੈਂ ਸਰਕਾਰੀ ਚ ਪੜ੍ਹੀ ਆ, ਤੂੰ ਆ ਨਾ ਪੀ, ਮੈਂ ਤੈਨੂੰ ਐਂ ਕਹਿੰਦੀ ਆ ਵੀਰੇ। ਵੀਰੇ ਮੇਰੀ ਗੱਲ ਸੁਣ, ਮੈਂ ਵੀ ਤੈਨੂੰ ਵੱਡਾ ਭਰਾ ਹੀ ਸਮਝਦੀ ਆ, ਗੱਲ ਤਾਂ ਸੁਣ ਮੇਰੀ।
ਤੂੰ ਦਾਰੂ ਨੂੰ ਐ ਕਿਉਂ ਪੈਂਦੀ ਹੁੰਦੀ ਆ, ਭੇਡ ਗੂੰ ਨੂੰ ਪੈਂਦੀ ਹੁੰਦੀ ਆ।
ਮੇਰੀ ਗੱਲ ਤਾਂ ਸੁਣ, ਮੈਨੂੰ ਆਇਆ ਵੀ ਤੂੰ ਬਿਮਾਰ ਹੋ ਜਾਏਗਾ। ਦੇਖੀ ਵੀਰੇ, ਐ ਤੂੰ ਮੇਰੇ ਵੱਡੇ ਭਰਾ ਵਰਗਾ, ਜੇ ਮੈਨੂੰ ਰਾਜਪਾਲ ਆਉਂ ਮੈਨੂੰ ਤੂੰ ਐ ਨਾ ਕਰ ਵੀਰ, ਮੈਂ ਕਿਹਾ ਦਾਰੂ ਨਾ ਪੀ।
ਜਦੋਂ ਮੈਂ ਬਿਮਾਰ ਜਿਵੇਂ ਜਦੋਂ ਮੈਂ ਬਿਮਾਰ ਹੋਊਂਗਾ, ਮੇਰੇ ਕੋਲੇ ਪ੍ਰਾਪਰਟੀ ਪਈ ਆ, ਆਪਦੀ ਜ਼ਮੀਨ ਪਈ ਆ, ਠੀਕ ਆ।
ਹੂੰ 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 ਤੂੰ ਨਾ ਹੰਕਾਰ ਕਾਹਤੋਂ ਕਰਦਾ?
ਮੇਰੇ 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 ਮੈਂ
ਅਸੀਂ ਅੱਗੇ ਤਾਂ ਇਸ ਤਰ੍ਹਾਂ ਕਰਦੇ ਆ, ਉਦੋਂ ਤੂੰ ਸਾਨੂੰ ਹੰਕਾਰ ਦਿਖਾਉਣਾ ਜ਼ਮੀਨ ਦਾ, ਗੱਲ ਆ ਕੋਈ?
ਮੇਰੇ ਏਜੰਸੀਆਂ ਵਾਲੇ ਬੰਦੇ ਹੈਗੇ ਆ, ਆਪਦੇ ਬੰਦੇ ਹੈਗੇ ਆ ਮੇਰੇ ਛੱਡੇ ਹੋਏ ਆ, ਉਹ ਮੇਰਾ ਇਲਾਜ ਕਰਾ ਦੇਣਗੇ।
ਹਾਂ ਹੂੰ ਹੂੰ ਅੱਛਾ ਹਾਂ,
ਹਾਂ, ਤੂੰ ਐਂ ਕਾਹਤੋਂ ਕੀੜੇ ਦੇਈ ਜਾਂਦੀ ਆ, ਜਿਵੇਂ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ ਸਿਰ ਤੇ ਸਜਾਈ ਦਾ, ਉਹਦੇ ਵਾਂਗੂ ਕਾਹਤੋਂ ਕਰੀ ਜਾਂਦੀ ਆ ਤੂੰ ਐਂ?
ਮੈਂ ਤਾਂ ਐਂ ਕਹਿੰਦੀ ਵੀਰੇ ਕਿਉਂ ਪੀਆ ਨਾ, ਮੈਨੂੰ ਫੜਾ ਦੇ, ਮੈਂ ਡੋਲ ਦਿੰਨੀ ਆ।
ਪੀਨੇ ਆ ਬਾਈ, ਪੀਨੇ ਆ, ਆਪਦੇ ਦਮ ਤੇ ਪੀਨੇ ਆ। ਤੇਰੇ ਵਾਲਾ ਨਹੀਂ ਪੀਂਦਾ ਲੰਡੂ, ਉਹ ਲੰਡੂ ਤੋਂ ਲੰਡੂ ਬੰਦਾ ਸਾਰੇ ਪਿੰਡ ਚ ਉਹ, ਤੇ ਤੈਨੂੰ ਫਸਲਾ ਕੇ ਮਗਰ ਲਾ ਲੈਂਦਾ ਨਾ, ਕਾਲਜਾ ਵੱਢਿਆਂ ਦਾ। ਕੋਈ ਹੁੰਦੀ ਮੇਰੀ ਵੀ, ਮੇਰੀ ਵੀ ਹੁੰਦੀ ਕੋਈ, ਮੇਰੀ ਵੀ ਆ ਬੋਤਲ ਵਰਗੀ, ਬੋਤਲ ਵਰਗੀ।
ਮੇਰੀ ਗੱਲ ਸੁਣ ਵੀਰੇ, ਮੇਰੇ ਘਰ ਲੰਡੂ ਨਾ ਕਹਿ, ਠੀਕ ਹੈ ਨਾ? ਹਾਂ, ਮੈਂ ਤੈਨੂੰ ਲਿਹਾਜ਼ ਕਰੀ ਜਾਂਦੀ ਆ, ਠੀਕ ਹੈ ਨਾ? ਘਰ ਵਾਲੇ ਤੱਕ ਨਾ ਜਾ ਮੇਰੇ ਤੱਕ।
ਮੈਂ ਘਰ ਵਾਲੇ ਤੱਕ ਕੀ, ਮੈਂ ਤੁਹਾਡੇ ਗਾਹਾਂ ਪੁਸਤਾਂ ਤੱਕ ਵੀ ਜਾਊਂਗਾ ਜੇ ਤੂੰ ਨਾ ਗਈ ਇੱਥੋਂ।
ਹਾਂ ਜਾਏਗਾ ਪੁੱਛਦਾ ਕਿ ਤੇਰਾ ਭਲਾ ਕਰਦੀ, ਮੈਨੂੰ ਆਇਆ ਵੀ ਤੂੰ ਬਿਮਾਰ ਹੋ ਜਾਏਗਾ, ਕਿਉਂ ਦਾਰੂ ਪੀਣਾ, ਪੀ ਲੈ, ਮਰ ਲਾ।
ਤੂੰ ਆਪਦੇ ਘਰਾਂ ਵਾਲੇ ਦੀ ਫਿਕਰ ਕਰ, ਮੇਰੀ ਫਿਕਰ ਕਰਨ ਦੀ ਲੋੜ ਨਹੀਂ।
ਹਾਂ ਕਰਦੀ ਆ ਮੈਂ ਫਿਕਰ ਕਰਦੀ ਆ, ਮੈਂ ਤੈਨੂੰ ਆਪਦਾ ਭਰਾ ਸਮਝਦੀ ਸੀ ਤਾਂ ਤੇਰੀ ਕਿਉਂ ਕਰਾਵਾਂ?
ਫਿਰ ਰਿਸ਼ਤਾ ਕਰਾ, ਰਿਸ਼ਤਾ ਕਰਾ ਫਿਰ ਬਸ ਫਿਰ।
ਕਿਉਂ ਤੂੰ ਤਾਂ ਐ ਬੋਲਦਾ, ਕਿਉਂ ਕਰਾਵਾਂ ਰਿਸ਼ਤਾ?
ਆਹ ਗਰਮੀ ਜੀ, ਆਹ ਗਰਮੀ ਜੀ ਪੀਣਾ, ਆਹ ਗਰਮੀ ਜੀ ਪੀਣਾ, ਆਹ ਤੁਹਾਡੀ ਗਰਮੀ ਜੀ ਪੀਣਾ।
ਹਾਂ ਪੀ ਜਾ ਨਾ। ਇੱਕ ਮਿੰਟ, ਮੇਰਾ ਵਿਆਹ ਤਾਂ ਹੁਣ ਹੋਇਆ, ਇਦੋਂ ਪਹਿਲਾਂ ਤੂੰ ਕਰਾ ਲੈਂਦਾ, ਇਦੋਂ ਪਹਿਲਾਂ ਕਰਾ ਲੈਂਦਾ, ਕਰਾ ਲੈਂਦਾ। ਹਾਂ
ਤੂੰ ਆਹ ਦਾਰੂ ਨਾ ਡੋਲ ਕੇ ਬੱਤੀ ਦੇ 32 ਦੰਦ ਬਾਹਰ ਹੋਣ ਤੇ ਤੂੰ ਥੱਲੇ ਹੋਵੇਂ, ਬੁਰਕੀਆਂ ਤੇਰੇ ਸਿੱਧੀਆਂ ਡਿੱਗਣ ਲੀਵਰ ਦੇ ਵਿੱਚ, ਮਿਹਦੇ ਦੇ ਵਿੱਚ।
ਮੈਂ ਵੀ ਕਬੱਡੀ ਦੀ ਪਲੇਅਰ ਰਹੀ ਆ, ਠੀਕ ਹੈ ਨਾ? ਐ ਮਾੜੀ ਮੋਟੀ ਨਾ ਸਮਝ ਮੈਨੂੰ, ਐ ਨੀ ਬੱਤੀ ਦੰਦ ਬਾਹਰ ਕਢਾਉਂਦੀ, ਤੇਰੇ ਕੱਢ ਪਾਉਂਦੀ ਦੇਵਾਂ।
ਕਬੱਡੀ ਵਾਲੀਆਂ ਹੀ ਸਿੱਟੀਆਂ ਹੁਣ ਤੱਕ ਮੈਂ ਮੂਧੀਆਂ ਕਰ ਕਰ ਕੰਨ ਐਂ ਕਰ ਦੂੰ ਜਿਵੇਂ ਪਸੀਨੇ ਵਾਲੀਆਂ।
ਬਸ ਠੀਕ ਹੈ, ਪੀ ਲਾ, ਮਰ ਜਾ। ਮੈਂ ਤਾਂ ਕੁਛ ਨਹੀਂ ਲੈਣਾ, ਮੈਂ ਤਾਂ ਭਲਾ ਸੋਚਿਆ ਸੀ, ਮੈਂ ਤਾਂ ਹਜੇ ਵੀ ਕਹਿੰਦੀ ਦਾਰੂ ਮੈਂ ਲੈ ਜੰਨੀ ਆ। ਹੈ
ਉਹ ਭਾਈ ਤੂੰ ਆਪਦਾ ਕੰਮ ਕਰ ਜਿਹੜਾ ਤੇਰਾ ਕਿੱਤਾ, ਉਧਰ ਜਾ, ਚੱਲ ਚਲੋ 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 ਜਾਓ, ਜਵਾਕਾਂ ਦਾ ਕੰਮ ਨਹੀਂ ਹੈਗਾ।
ਹੈ ਨੀ, ਹੈ ਨੀ ਭਲਾਈ ਦੇ ਲਾਇਕ, ਤਾਂ ਤਾਂ ਰਿਸ਼ਤਾ ਨਹੀਂ ਹੁੰਦਾ, ਤਾਂ ਤਾਂ ਜੁੜਦੀ ਨਹੀਂ, ਤੇ ਤਾਂ ਗੱਲ ਕਰਨੀ ਵੀ ਨਹੀਂ ਆਉਂਦੀ।
ਇੱਕ ਤੇ ਮੂੰਗ ਦਊਗਾ ਜੱਟ ਆਪਦੇ ਦਮ ਤੇ, ਦਮ ਤੇ ਲਿਆਊਗਾ ਇੱਥੇ। ਚੱਲ ਓਏ ਮਣਾ। ਹੂੰ।